ਠੀਕ ਹੈ
ਸਾਡੀ 25 ਜਨਵਰੀ ਸਾਡੀ ਗੱਲਬਾਤ ਹੋਈ ਸੀ ਨਾ ਸਰ ਤੇ ਅੱਜ ਤੁਸੀਂ ਦੇਖ ਲਓ ਜੀ, ਅੱਜ ਅਸੀਂ ਡਿਲੀਵਰੀ ਕਰ ਚੁੱਕੇ ਹਾਂ ਕੋਠੀ ਇੱਕ ਸਾਲ ਦੇ ਅੰਦਰ ਅੰਦਰ।
ਜੀ। ਮਤਲਬ ਇੱਕ ਸਾਲ ਦੇ ਅੰਦਰ ਅੰਦਰ ਆਪਾਂ ਡਿਲੀਵਰ ਕਰਤੀ।
ਹਾਂ, ਇਹ 3000 ਸਕੁਅਰ ਫੁੱਟ ਏਰੀਆ ਜੀ। ਆ ਪਿਛਲੇ ਦੋ ਰੂਮ ਇਹਨਾਂ ਦੇ ਪਹਿਲਾਂ ਬਣੇ ਹੋਏ ਸੀਗੇ ਜੀ, ਬਟ ਅਸੀਂ ਇਹਨਾਂ ਨੂੰ ਫਰੰਟ ਤੋਂ ਇਹਨੂੰ ਮੋਡੀਫਾਈ ਕਰਿਆ ਹੈਗਾ ਜੀ।
ਠੀਕ ਹੈ ਜੀ। ਜੀ
ਆਪਣੀ ਕੋਠੀ ਹਵੇਲੀ ਟਾਈਪ 'ਚ ਹੈ ਜੀ, ਇਸ ਕਰਕੇ ਫਰਨੀਚਰ ਵੀ ਸਾਰਾ ਅਸੀਂ ਮਹਾਰਾਜਾ ਸਟਾਈਲ 'ਚ ਰੱਖਿਆ। ਇਹ ਲੂਵਰ ਖੁੱਲ੍ਹਦੇ ਨੇ ਸਰ,
ਠੀਕ ਹੈ।
ਜਾਣੀ ਕਿ ਇਸੇ ਸਪੇਸ ਤੋਂ ਅਸੀਂ ਕੰਮ ਲਿਆ ਹੈਗਾ ਜੀ।
ਜਿਵੇਂ ਕੋਈ ਗੱਡੀ ਲੈਂਦੇ ਜਾਂ ਕੋਈ ਨਵੀਂ ਚੀਜ਼ ਲੈਂਦੇ ਆ ਤੇ ਉਹਦੀ ਡਿਲੀਵਰੀ ਹੁੰਦੀ ਆ, ਤੇ ਬਾਈ ਹੋਰਾਂ ਨੇ ਕੋਠੀ ਡਿਲੀਵਰੀ ਕਰਤੀ ਅੱਜ, ਕਿਵੇਂ ਲੱਗਿਆ ਤੁਹਾਨੂੰ?
ਹਾਂਜੀ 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 ਹਾਂਜੀ, ਬਹੁਤ ਵਧੀਆ ਲੱਗਿਆ। ਜੋ ਅਸੀਂ ਭਾਜੀ ਸੋਚਿਆ ਸੀਗਾ ਉਹ ਤੋਂ 100% ਵਧੀਆ ਹੀ ਬਣਾ ਕੇ ਦਿੱਤਾ।
ਸਤਿ ਸ਼੍ਰੀ ਅਕਾਲ ਦੋਸਤੋ, ਜਿਵੇਂ ਆਪਾਂ ਅਕਸਰ ਹੀ ਤੁਹਾਡੇ ਲਈ ਬਹੁਤ ਸੋਹਣੀਆਂ ਕੋਠੀਆਂ ਹਵੇਲੀਆਂ ਲੈ ਕੇ ਆਉਣੇ ਆ, ਅੱਜ ਵੀ ਇੱਕ ਬਹੁਤ ਸੋਹਣੀ ਕੋਠੀ ਤੁਹਾਡੇ ਲਈ ਲੈ ਕੇ ਆਏ ਆ। ਪਰ ਇੱਕ ਇੱਥੇ ਇੱਕ ਹੋਰ ਚੀਜ਼ ਖਾਸ ਹੈ, ਇਹ ਕੋਠੀ ਨਾ ਬਾਈ ਪ੍ਰੀਤ ਆਰਕੀਟੈਕਚਰ ਹੋਰਾਂ ਨੇ ਤਿਆਰ ਕੀਤੀ ਆ ਤੇ ਜਿਨ੍ਹਾਂ ਨੇ ਵਿਦ ਮਟੀਰੀਅਲ ਸਾਰਾ A to Z ਕੰਮ ਕੀਤਾ ਗਾ। ਤੇ ਇਹਦੇ ਵਿੱਚ ਖਾਸ ਕੀ ਆ ਵੀ ਜਿਹੜੀ ਪਾਰਟੀ ਸੀ ਉਹ ਅਮਰੀਕਾ ਸੀ ਉਸ ਟਾਈਮ, ਤੇ ਬਾਈ ਹੋਰਾਂ ਨੇ ਸਾਰੇ ਨਕਸ਼ੇ ਵਗੈਰਾ ਉੱਥੇ ਭੇਜਦੇ ਰਹੇ, ਜੋ ਵੀ ਕੰਮ ਹੁੰਦਾ ਰਿਹਾ ਉੱਥੇ ਭੇਜਦੇ ਰਹੇ। ਤੇ ਅੱਜ ਬਾਈ ਹੋਰਾਂ ਦੀ ਜਿਹੜੀ ਫਲਾਈਟ ਸੀ ਅੱਜ ਉਹ ਪਹੁੰਚੇ ਨੇ ਤੇ ਉਹਨਾਂ ਨੂੰ ਚਾਬੀ ਜਿਹੜੀ ਡਿਲੀਵਰ ਕਰਨੀ ਹੈਗੀ ਤੇ ਉਹ ਸਾਰੀ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਬਾਈ ਹੋਰਾਂ ਦਾ ਕੰਮ ਕਿਵੇਂ ਲੱਗਿਆ। ਤੇ ਇੱਕ ਚੀਜ਼ ਇਹ ਖਾਸ ਹੈ, ਜਿਵੇਂ ਆਪਾਂ ਕੋਈ ਗੱਡੀ ਲੈਂਦੇ ਜਾਂ ਕੋਈ ਵੀ ਚੀਜ਼ ਲੈਂਦੇ ਆ ਉਹਦੀ ਡਿਲੀਵਰੀ ਹੁੰਦੀ ਆ, ਉਵੇਂ ਅੱਜ ਬਾਈ ਹੋਰੀ ਕੋਠੀ ਡਿਲੀਵਰੀ ਕਰਨਗੇ। ਮਤਲਬ ਇਹ ਜੇ ਮੀਡੀਆ ਦੇ ਇਤਿਹਾਸ 'ਚ ਕਹੀਏ ਪਹਿਲੀ ਵਾਰ ਹੋਊਗਾ ਜੀ।
ਪਹਿਲਾ ਕਨਸੈਪਟ ਹੈ ਸਰ ਜੀ, ਪਹਿਲਾ ਕਨਸੈਪਟ ਹੈ ਜੀ। ਉਹ ਆ ਰਹੇ ਨੇ, ਅਸੀਂ ਉਹਨਾਂ ਦੇ welcome ਵਾਸਤੇ ਖੜ੍ਹੇ ਹੈਗੇ ਉਰੇ ਜੀ।
ਜੀ
ਤੇ ਸਾਨੂੰ ਹੁਣੀ ਕਾਲ ਆ ਕੇ ਹਟੀ, 1-2 ਮਿੰਟ 'ਚ ਉਰੇ ਪਹੁੰਚਣ ਵਾਲੇ ਨੇ ਜੀ ਉਹ।
ਠੀਕ ਹੈ ਜੀ।
ਤੇ ਇਸ ਤੋਂ ਪਹਿਲਾਂ ਥੋੜ੍ਹਾ ਅਸੀਂ ਸ਼ੂਟ ਕਰ ਲਿਆ ਚਲੋ, ਤੇ ਉਹ ਅਸੀਂ ਵੇਟ ਕਰ ਰਹੇ ਉਹਨਾਂ ਦੀ।
ਜੀ
ਕੋਠੀ ਸਾਡੀ ਤਿਆਰ ਹੈ ਜੀ ਪੂਰੀ, ਤੁਸੀਂ ਦੇਖ ਰਹੇ ਹੋਗੇ ਰੈਨੋਵੇਸ਼ਨ ਸਾਰਾ ਅਸੀਂ ਕਰ ਰੱਖਿਆ ਹੈਗਾ ਜੀ।
ਜੀ ਜੀ, ਠੀਕ ਹੈ ਜੀ।
ਆ ਰਹੇ ਨੇ ਵੀਰ ਜੀ, ਅਸੀਂ ਸਾਹਮਣੇ ਗੱਡੀ ਦੇਖ ਰਹੇ ਹਾਂ ਜੀ ਉਹ ਆ ਚੁੱਕੇ ਬਾਈ ਗੁਰਵਿੰਦਰ ਸਿੰਘ ਜੀ ਰਟੌਲ ਜੀ।
ਕੀ ਨਾਮ ਹੈ ਬਾਈ ਹੋਰਾਂ ਦਾ? ਕਿਹੜਾ ਪਿੰਡ ਹੈ ਜੀ ਇਹ?
ਇਹ ਘਮਰੌਦਾ ਪਿੰਡ ਹੈਗਾ ਜੀ।
ਕਮਰੌਦਾ,
ਹਾਂ, ਪਟਿਆਲਾ ਡਿਸਟ੍ਰਿਕਟ ਦੇ ਵਿੱਚ ਆ ਗਿਆ ਜੀ।
ਠੀਕ ਹੈ ਜੀ।
ਹਾਂ ਜੀ ਹਾਂ, ਤੇ ਆ ਚੁੱਕੇ ਨੇ ਬਾਈ, ਅਸੀਂ ਨਾ welcome ਕਰ ਰਹੇ ਹੈਗੇ।
ਤੇ ਲਓ ਵੀ ਬਾਈ ਹੋਰੀ ਪਹੁੰਚ ਗਏ ਅਮਰੀਕਾ ਤੋਂ ਸਿੱਧਾ ਤੇ ਪੰਜਾਬ ਦੀ ਧਰਤੀ ਤੇ।
ਹਾਂ ਹਾਂ, ਇਹ ਪੰਜਾਬ ਦੀ ਧਰਤੀ ਤੇ ਅੱਜ ਆਏ ਨੇ ਜੀ, ਇਹ ਇੱਕ ਸਾਲ ਬਾਅਦ ਆਏ ਨੇ ਜੀ ਇਹ।
ਤੇ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ।
ਹੋਰ ਵਧੀਆ ਜੀ?
ਹੋਰ ਜੀ। ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਹੋਰ ਮੈਂ ਜੀ ਕੀ ਹਾਲ ਆ ਜੀ?
ਸਤਿ ਸ਼੍ਰੀ ਅਕਾਲ।
ਆ ਜਾਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
Welcome to India ਜੀ।
Thank you.
ਤੇ ਇੱਕ ਆ ਹਾਂ
ਤੇ ਲਓ ਜੀ ਫਿਰ ਚਾਬੀ ਵੀ ਫੜਾਈ ਦਿਓ ਜੀ।
ਹਾਂਜੀ, ਕੀ ਬਾਤ, Thank you.
ਆ ਫੜੋ ਮਾੜਾ sir.
ਜੀ
ਚਲੋ
ਬਾਈ ਜੀ ਹੋਰਾਂ ਨਾਲ ਪਹਿਲਾਂ ਗੱਲਬਾਤ ਕਰਾਂਗੇ। ਬਾਈ ਜੀ,
ਹਾਂਜੀ
ਜੇ ਸਭ ਤੋਂ ਪਹਿਲਾਂ ਗੱਲ ਕਰੀਏ ਨਾ, ਜਿਵੇਂ ਕੋਈ ਗੱਡੀ ਲੈਂਦੇ ਜਾਂ ਕੋਈ ਨਵੀਂ ਚੀਜ਼ ਲੈਂਦੇ ਆ ਤੇ ਉਹਦੀ ਡਿਲੀਵਰੀ ਹੁੰਦੀ ਆ, ਤੇ ਬਾਈ ਹੋਰਾਂ ਨੇ ਕੋਠੀ ਡਿਲੀਵਰੀ ਕਰਤੀ ਅੱਜ, ਕਿਵੇਂ ਲੱਗਿਆ ਤੁਹਾਨੂੰ?
ਹਾਂਜੀ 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 ਹਾਂਜੀ, ਬਹੁਤ ਵਧੀਆ ਲੱਗਿਆ। ਘਰ ਬਣਾ ਕੇ ਦਿੱਤਾ ਮੈਨੂੰ ਬਹੁਤ ਸੋਹਣਾ, ਸੁਪਨਿਆਂ ਦਾ ਘਰ ਮੇਰਾ ਬਣਿਆ, ਬਹੁਤ ਸੁਨੱਖਾ ਘਰ ਆ।
ਜੀ
ਬਾਕੀ ਅੰਦਰ ਜਾ ਕੇ ਦੇਖਦੇ ਆ ਵੀ ਕਿਹੋ ਜਿਹਾ ਲੱਗਦਾ।
ਠੀਕ ਹੈ ਜੀ। ਤੇ ਬਾਈ ਫਿਰ ਵੀਡੀਓ ਕਾਲ ਤੇ ਦੇਖਦੇ ਸੀ ਪਹਿਲਾਂ ਫਿਰ ਸਾਰਾ?
ਹਾਂਜੀ ਬਿਲਕੁਲ, ਰੋਜ਼ ਵੀਡੀਓ ਕਾਲ ਤੇ ਗੱਲ ਹੁੰਦੀ ਸੀ ਬਾਈ ਨਾਲ ਤੇ ਸਾਰੇ ਵੀਰੇ ਦਿਖਾਉਂਦੇ ਸੀ ਮੈਨੂੰ ਰੋਜ਼ ਵੀ ਇੰਨਾ ਕੁ ਬਣ ਗਿਆ, ਇਹੋ ਜਿਹਾ ਬਣ ਗਿਆ।
ਜੀ ਜੀ
ਤੇ ਬਾਕੀ ਹੁਣ ਅੰਦਰ ਜਾ ਕੇ ਦੇਖਦੇ ਆ ਕਿਹੋ ਜਿਹਾ ਬਣ।
ਜੀ ਠੀਕ ਹੈ ਜੀ। ਆਜੋ ਚੱਲਦੇ ਆ ਜੀ। ਤੇ ਨਾਲ ਆਪਣੇ ਮਿਸਤਰੀ ਸਾਹਿਬ ਵੀ ਨੇ ਜਿਨ੍ਹਾਂ ਨੇ ਸਾਰਾ ਤਿਆਰ ਕੀਤਾ ਹੈਗਾ।
ਹਾਂਜੀ ਹਾਂਜੀ
ਸਭ ਤੋਂ ਪਹਿਲਾਂ ਤਾਂ ਜੇ ਗੱਲ ਕਰੀਏ ਬਈ ਪ੍ਰੀਤ, ਨਾਲ ਨਾਲ ਬਾਈ ਹੋਰਾਂ ਨੂੰ ਵੀ ਦੱਸੀ ਚੱਲਾਂਗੇ, ਨਾਲੇ ਆਪਣੇ ਦਰਸ਼ਕਾਂ ਨੂੰ ਵੀ ਘਰ ਦਿਖਾ ਦਾਂਗੇ, ਤੇ ਮਤਲਬ ਜੇ ਹੁਣ ਕਹਿ ਦਈਏ ਅਮਰੀਕਾ ਵਾਲਿਆਂ ਦਾ ਘਰ ਦਿਖਾ ਦਾਂਗੇ।
ਹਾਂਜੀ ਹਾਂਜੀ, ਦੱਸੋ ਸਰ। ਹਾਂਜੀ ਹਾਂਜੀ ਹਾਂ, ਇਹ ਸਰ ਅਸੀਂ ਸਾਰਾ ਰੈੱਡ ਫੋਰਵਰਡ 'ਚ ਬਣਾਇਆ ਹੈਗਾ ਜੀ, ਲਾਲ ਕਿਲੇ ਵਾਂਗੂ ਬਣਾਇਆ ਹੈਗਾ ਜੀ, ਕਿ ਹਵੇਲੀ ਟਾਈਪ ਬਣਾਇਆ ਹੈਗਾ ਜੀ।
ਜੀ।
ਬਿਲਕੁਲ ਇੱਕ ਅਲੱਗ ਲੁੱਕ ਹੈਗਾ ਜੀ ਇਹ, ਪੂਰਾ ਲਾਲ ਵੀ ਨਹੀਂ ਹੈਗਾ, ਅਸੀਂ ਨਾਲ ਬਲੈਕ ਦਾ ਵੀ ਕੰਬੀਨੇਸ਼ਨ ਦਿੱਤਾ ਹੈਗਾ ਜੀ।
ਠੀਕ ਆ ਜੀ। ਠੀਕ ਹੈ ਜੀ।
ਤੇ ਇੱਧਰੋਂ ਐਕਸਟੀਰੀਅਰ ਦੇਖੋਗੇ ਸਰ ਤੁਸੀਂ, ਸਾਰਾ ਗੈਰੇਜ ਹੋ ਗਿਆ, ਇਹ ਆ ਸਾਡਾ ਪੋਰਚ ਆ ਗਿਆ ਜੀ।
ਠੀਕ ਹੈ ਜੀ।
ਤੇ ਆ ਸਾਡੀ ਮਾਸਟਰ ਐਂਟਰੀ ਹੈਗੀ ਜੀ।
ਜੀ। ਇਹ ਇੱਟ ਸਾਰੀ ਬਈ ਡੇਰਾ ਬੱਸੀ ਵਾਲੀ ਲੱਗੀ ਲੱਗਦੀ ਹੈ ਹਨਾ?
ਆਓ ਸਰ। ਹਾਂ ਸਰ, ਡੇਰਾ ਬਸੀ ਟਾਇਲ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ, ਇਹ ਵੀ ਅਸੀਂ ਤੁਹਾਡੀ ਵੀਡੀਓ 'ਚ ਦੇਖ ਕੇ ਨੰਬਰ ਚੱਕਿਆ ਸੀਗਾ ਜੀ।
ਤੇ ਠੀਕ ਹੈ, ਠੀਕ ਹੈ ਜੀ।
ਹਾਂ, ਤੁਸੀਂ ਵੀਡੀਓ ਬਣਾਈ ਸੀ ਉਹਨਾਂ ਦੀ, ਉੱਥੋਂ ਨੰਬਰ ਚੱਕਿਆ ਸੀਗਾ ਜੀ ਅਸੀਂ।
ਠੀਕ ਹੈ ਜੀ। ਤੇ ਬਈ ਜੇ ਸਭ ਤੋਂ ਪਹਿਲਾਂ ਤਾਂ ਗੱਲ ਕਰੀਏ ਬਾਈ ਹੋਰਾਂ ਤੋਂ ਵੀ ਐਂਡ ਤੇ ਰਿਵਿਊ ਲਵਾਂਗੇ, ਕੋਠੀ ਦੇਖ ਲੈਣ ਦੋ, ਕਿਉਂਕਿ ਜਿਵੇਂ ਇਹ ਕਹਿਣਗੇ ਉਵੇਂ ਰਿਵਿਊ ਆਪਾਂ ਨੂੰ ਪਤਾ ਲੱਗੂ।
ਹਾਂਜੀ ਜੀ, ਹਾਂਜੀ ਹਾਂਜੀ।
ਪਰ ਬਾਈ ਹੋਰਾਂ ਨਾਲ ਮੇਲ ਕਿਵੇਂ ਹੁੰਦਾ ਹੈਗਾ?
ਮੇਲ ਬਾਈ ਜੀ, ਇਹ ਠੇਕੇਦਾਰ ਜੀ ਕਰਵਾਉਣ ਵਾਲਾ ਜੀ। ਮੇਰਾ ਘਬਰੌਦੇ ਪਿੰਡ 'ਚ ਪਹਿਲਾਂ ਵੀ ਦੋ ਤਿੰਨ ਪ੍ਰੋਜੈਕਟ ਚੱਲ ਰਹੇ ਨੇ, ਇਸ ਪਿੰਡ 'ਚ ਮੇਰੇ ਚੌਥਾ ਪ੍ਰੋਜੈਕਟ ਹੈਗਾ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਪਰ ਵਿਦ ਮਟੀਰੀਅਲ ਮੇਰਾ ਫਸਟ ਹੈਗਾ ਜੀ ਇਹ ਇਸ ਪਿੰਡ ਦੇ ਵਿੱਚ। ਤੇ ਉਸ ਤੋਂ ਬਿਨਾਂ ਤਿੰਨ ਪ੍ਰੋਜੈਕਟ ਮੇਰੇ ਹੋਰ ਵੀ ਚੱਲ ਰਹੇ ਨੇ ਇਸ ਪਿੰਡ ਦੇ ਵਿੱਚ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਉਹਨਾਂ ਦੇ ਥਰੂ ਮੇਰੀ ਗੱਲਬਾਤ ਹੋਈ ਸੀ, ਸਾਡੀ 25 ਜਨਵਰੀ ਸਾਡੀ ਗੱਲਬਾਤ ਹੋਈ ਸੀ ਨਾ ਸਰ।
ਠੀਕ ਹੈ ਜੀ।
ਤੇ ਅੱਜ ਤੁਸੀਂ ਦੇਖ ਲਓ ਜੀ, ਅੱਜ ਅਸੀਂ ਡਿਲੀਵਰੀ ਕਰ ਚੁੱਕੇ ਹਾਂ ਕੋਠੀ ਇੱਕ ਸਾਲ ਦੇ ਅੰਦਰ ਅੰਦਰ।
ਮਤਲਬ ਇੱਕ ਸਾਲ ਦੇ ਅੰਦਰ ਅੰਦਰ ਆਪਾਂ ਡਿਲੀਵਰ ਕਰਤੀ
ਹਾਂ, ਬਾਕੀ ਤੁਸੀਂ ਦੇਖੋ ਸਰ, ਸਾਰੀ ਬਣੀ ਹੋਈ ਜੀ।
ਜੀ। ਤੇ ਜੀ ਬਾਈ ਆ ਜਾਓ, ਪਹਿਲਾਂ ਸਰ ਦੀ ਐਂਟਰੀ ਕਰਾਈਏ ਜੀ ਅੰਦਰ।
ਤੇ ਆਹ ਸਾਡੀ ਮੇਨ ਐਂਟਰੀ ਆ ਗਈ ਇੱਥੋਂ ਜੀ। ਹਾਂਜੀ, ਆ ਜਾਓ, ਦੇਖੋ ਸਰ,
ਜੀ। ਤੇ ਲਓ ਜੀ, ਮੇਨ ਪਹਿਲਾਂ ਤਾਂ ਐਂਟਰੀ ਦੀ ਗੱਲ ਕਰੀਏ, ਬਹੁਤ ਗ੍ਰੈਂਡ ਐਂਟਰੀ ਆ ਤੇ ਮੂਹਰੇ ਲੁੱਕ ਦਿੱਤੀ ਹੋਈ ਆ ਜਿਹੜੀ ਲੌਬੀ ਦੇ ਵਿੱਚ।
ਦੇਖੋ ਸਰ।
ਕਿੰਨੇ ਬਈ ਸਕੁਅਰ ਫੁੱਟ ਏਰੀਆ ਆ ਗਿਆ ਟੋਟਲ ਇਹ?
ਇਹ 3000 ਸਕੁਅਰ ਫੁੱਟ ਏਰੀਆ ਜੀ। ਆ ਪਿਛਲੇ ਦੋ ਰੂਮ ਇਹਨਾਂ ਦੇ ਪਹਿਲਾਂ ਬਣੇ ਹੋਏ ਸੀਗੇ ਜੀ, ਬਟ ਇਹਨਾਂ ਨੂੰ ਫਰੰਟ ਤੋਂ ਇਹਨੂੰ ਮੋਡੀਫਾਈ ਕਰਿਆ ਹੈਗਾ ਜੀ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਬੈਕ ਸਾਈਡ ਦੇ ਦੋ ਰੂਮ ਪਹਿਲਾਂ ਬਣੇ ਹੋਏ ਸੀਗੇ ਤੇ ਬਾਕੀ ਸਾਰਾ ਅਸੀਂ ਨਿਊ ਕੰਸਟਰਕਸ਼ਨ ਕਰੀ ਸਾਰੀ ਜੀ।
ਜੀ। ਇੱਧਰ ਸਾਰਾ ਨਿਊ ਕੰਸਟਰਕਸ਼ਨ ਆ ਗਿਆ, ਮਤਲਬ ਜੇ ਕਹਿ ਦਈਏ ਰੂਮ ਤੋਂ ਅੱਗੇ ਅੱਗੇ ਸਾਰਾ ਨਵਾਂ ਬਣਿਆ।
ਨਿਊ, ਹਾਂ, ਰੂਮ ਤੋਂ ਅੱਗੇ ਅੱਗੇ ਸਾਰੇ ਸਾਰੇ, ਠੀਕ ਹੈ ਨਾ ਜੀ।
ਠੀਕ ਹੈ ਜੀ। ਤੇ ਬਈ ਜੇ ਗੱਲ ਕਰੀਏ, ਇਹ ਤਾਂ ਓਪਨ ਲੌਬੀ ਆ ਗਈ, ਇੰਟੀਰੀਅਰ ਦਾ ਵੀ ਸਾਰਾ ਕੰਮ ਤੁਸੀਂ ਸਾਰਾ?
ਇਸ ਹਾਂ ਜੀ, ਹਾਂਜੀ ਹਾਂਜੀ, ਸਾਰਾ ਆਪਣੇ ਕਰਿਆ ਜੀ।
ਠੀਕ ਹੈ ਜੀ।
ਤੇ ਡਿਜ਼ਾਈਨਿੰਗ ਮੇਰੀ ਸੀ ਜੀ, ਤੇ ਨਾਲ ਸਾਡੇ ਕੁਲਵੰਤ ਜੀ ਸੀਗੇ ਜੀ, ਇਹਨਾਂ ਦਾ ਬਹੁਤ ਜ਼ਿਆਦਾ ਸਹਿਯੋਗ ਰਿਹਾ, ਇਹਨਾਂ ਨੇ ਤਿਆਰ ਕਰਿਆ ਸਾਰਾ ਇੰਟੀਰੀਅਰ ਜੀ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਜੀ।
ਤੇ ਹਾਂਜੀ ਬਾਈ
ਤੇ ਹਰ ਇੱਕ ਚੀਜ਼ ਅਸੀਂ ਮੈਚਿੰਗ ਦੇ ਨਾਲ ਲਾਈ ਹੈ ਜੀ, ਯਾਨੀ ਕਿ ਕਿਸੇ ਵੀ ਚੀਜ਼ ਦਾ ਕੋਈ ਕੰਬੀਨੇਸ਼ਨ ਤੋਂ ਅਧੂਰਾ ਨਹੀਂ ਛੱਡਿਆ ਸੀ।
ਜੀ।
ਤੇ ਜ਼ਿਆਦਾ ਅਸੀਂ ਡਾਰਕਨੈਸ 'ਚ ਵੀ ਨਹੀਂ ਗਏ, ਥੋੜ੍ਹਾ ਅਸੀਂ ਲਾਈਟ 'ਚ ਰੱਖਿਆ ਸਾਰਾ ਜੀ, ਵੀ ਪ੍ਰੋਗਰਾਮ ਖੁੱਲ੍ਹਾ ਖੁੱਲ੍ਹਾ ਲੱਗਿਆ ਆਪਣਾ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਫਰੰਟ ਤੋਂ ਅਸੀਂ ਐਂਟਰ ਹੁੰਦੇ ਆ ਜੀ ਸਾਰਾ, ਯਾਨੀ ਕਿ ਡਾਇਰੈਕਟ ਇਹ ਨਹੀਂ ਕਿਹਾ ਵੀ ਲੋਬੀ ਓਪਨ ਜੀ ਹੈ, ਬੰਦਾ ਖੁੱਲ੍ਹੇ ਝਾਕੂ ਜਗ੍ਹਾ ਨਹੀਂ ਜੀ।
ਜੀ।
ਤੇ ਫਰੰਟ ਤੋਂ ਅਸੀਂ ਇਹਦੀ ਇੱਕ ਪਾਸਿੰਗ ਏਰੀਆ ਬਣਾਇਆ ਹੈਗਾ ਜੀ ਆਪਣੇ।
ਠੀਕ ਹੈ ਜੀ। ਜੇ ਹੁਣ ਗੱਲ ਕਰੀਏ ਲੌਬੀ ਦੀ, ਲੌਬੀ ਦੇ ਨਾਲ ਇੱਧਰ ਡਰਾਇੰਗ ਰੂਮ ਆ ਗਿਆ ਜੀ।
ਹਾਂਜੀ ਸਰ ਜੀ। ਹਾਂ, ਡਰਾਇੰਗ ਰੂਮ ਸਰ ਫਰੰਟ ਦੇ ਉੱਪਰ ਜੀ।
ਠੀਕ ਹੈ ਜੀ। ਤੇ ਇੱਧਰ ਆਪਾਂ ਬਾਅਦ ਚ ਦਿਖਾਵਾਂਗੇ ਡਰਾਇੰਗ ਰੂਮ, ਕਿਉਂਕਿ ਬਾਈ ਹੋਰੀ ਹੁਣੀ ਆਏ ਨੇ, 2 ਮਿੰਟ ਰੈਸਟ ਕਰ ਰਹੇ ਨੇ ਜੀ।
ਹਾਂਜੀ, ਗੱਲ ਰੈਸਟ ਕਰ ਰਹੇ ਜੀ ਉਹ।
ਤੇ ਹਾਂਜੀ ਬਾਈ, ਡਰਾਇੰਗ ਰੂਮ ਤੋਂ ਅੱਗੇ ਪਹਿਲਾਂ ਕਿਚਨ।
ਹਾਂ, ਇਹ ਸਰ ਆਪਣੀ ਫਰੰਟ ਦੇ ਉੱਪਰ ਅਸੀਂ ਲੌਬੀ ਅੱਗੇ ਲੈ ਕੇ ਆਏ ਜੀ, ਤੇ ਸਾਡੀ ਫਰੰਟ ਦੇ ਉੱਪਰ ਵੀ ਨਿਗਾਹ ਹੈਗੀ, ਮੇਨ ਗੇਟ ਤੇ ਵੀ ਨਿਗਾਹ ਜਾ ਰਹੀ ਹੈ।
ਜੀ। ਜੀ। ਜੀ।
ਤੇ ਇਸ ਦੇ ਨਾਲ ਇਹ ਆ ਕਿ ਕਿਚਨ ਆ ਗਈ ਜੀ।
ਜੀ।
ਕਿਚਨ ਵੀ ਅਸੀਂ ਪੂਰੀ ਲਾਰਜ ਸਪੇਸ 'ਚ ਰੱਖੀ ਹੈਗੀ, ਕੋਈ ਛੋਟੀ ਕਿਚਨ ਰੱਖੀ ਜੀ ਪੂਰੀ।
ਠੀਕ ਹੈ ਜੀ। ਜੀ।
ਤੇ ਇਹਦੇ ਵਾਸਤੇ ਸਪੈਸ਼ਲ ਅਸੀਂ ਰੈਫਰੀਜਰੇਟਰ ਵਾਸਤੇ, ਓਵਨ ਵਾਸਤੇ ਤੇ ਆਪਣਾ ਵੈਜੀਟੇਬਲ ਸਿੰਕ ਅਸੀਂ ਅਲੱਗ ਲਾਇਆ ਗਿਆ ਜੀ।
ਠੀਕ ਹੈ ਜੀ।
ਤੇ ਨਾਲ ਅਸੀਂ ਕਿਚਨ ਵਾਸ਼ਿੰਗ ਏਰੀਆ ਦਾ ਅਲੱਗ ਰੱਖਿਆ ਸਾਰਾ ਜੀ। ਇਹ ਕਿਚਨ ਦਾ ਵਾਸ਼ਿੰਗ ਏਰੀਆ ਆ ਗਿਆ ਆਪਣਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਮਤਲਬ ਮਾਡੂਲਰ ਕਿਚਨ ਦਾ ਪੂਰਾ ਸੋਹਣਾ ਕਨਸੈਪਟ ਆ, ਜੋ ਚੀਜ਼ ਜੇ ਆਪਾਂ ਕਹਿ ਦਈਏ ਬਾਹਰਲੇ ਹਿਸਾਬ ਨਾਲ ਹਰ ਇੱਕ ਚੀਜ਼ ਤੁਸੀਂ ਦਿੱਤੀ ਹੈ ਇੱਥੇ, ਕੋਸ਼ਿਸ਼ ਕੀਤੀ।
ਪੂਰਾ ਪੂਰਾ ਕਨਸੈਪਟ ਰੱਖਿਆ ਜੀ ਪੂਰਾ। ਹਾਂਜੀ, ਜੋ ਬਾਹਰਲੇ ਰਿਕੁਆਇਰਮੈਂਟ ਪੂਰੀ ਕਰੀ ਅਸੀਂ ਨੇ ਜੀ।
ਠੀਕ ਹੈ ਜੀ।
ਤੇ ਆ ਸਾਡਾ ਹੁਣ ਤੱਕ ਅਸੀਂ ਚਾਹਾਂ ਅਸੀਂ ਬਣਾਉਂਦੇ ਆ ਰਹੇ ਹੈਗੇ ਜੀ, ਹੁਣ ਚਲੋ ਇਹ ਬਣਾਉਣਗੇ ਜੀ ਇਹ।
ਜੀ।
ਹਾਂ, ਅਸੀਂ ਪੂਰਾ ਟੈਸਟ ਕਰ ਚੁੱਕੇ ਸਾਰਾ, ਚਲਾ ਚੁੱਕੇ, ਚੈੱਕ ਕਰ ਚੁੱਕੇ ਹੈਗੇ। ਇਹ ਸਾਡੀ ਆਪਣੀ ਚਿਮਣੀ ਹੈਗੀ ਜੀ, ਸੈਂਸਰ ਵਾਲੀ ਚਿਮਣੀ ਹੈ, ਹੋਬ ਆ ਗਿਆ।
ਠੀਕ ਹੈ ਜੀ। ਜੀ।
ਤੇ ਇਹਦਾ ਜਿਹੜਾ ਗੈਸ ਹੈ, ਅਸੀਂ ਨਾ ਗੈਸ ਇਹਦੇ ਸਿਲੰਡਰ ਅੰਦਰ ਹੀ ਲੈ ਕੇ ਆਏ ਜੀ।
ਠੀਕ ਠੀਕ ਹੈ ਜੀ।
ਸਿਲੰਡਰ ਦੇ ਅਸੀਂ ਗੈਰੇਜ 'ਚ ਰੱਖਿਆ ਹੋਏਗਾ, ਗੈਰੇਜ ਹੈ ਵੀ ਤਾਂ ਜੋ ਆਪਣੀ ਕੋਈ ਜਦੋਂ ਆਪਾਂ ਸਿਲੰਡਰ ਲੈ ਕੇ ਆਉਣਾ, ਕੋਈ ਕਰੈਕ ਵਗੈਰਾ ਸਕ੍ਰੈਚ ਵਗੈਰਾ ਨਾ ਪਵੇ, ਸਿੱਧਾ ਗੈਰੇਜ 'ਚ ਆਵੇ, ਗੈਰੇਜ 'ਚ ਜਾਵੇ ਜੀ, ਬਾਰ-ਬਾਰ ਐਂਟਰੀ ਹੋਵੇ ਜੀ।
ਅੱਛਾ, ਗੈਰੇਜ ਬੈਕ ਸਾਈਡ ਉੱਥੋਂ ਬਾਹਰੋਂ ਬਾਹਰ ਐਂਟਰੀ ਹੋ ਜੀ। ਠੀਕ ਹੈ ਜੀ।
ਠੀਕ ਹੈ ਸਰ।
ਇੱਧਰ ਨੂੰ ਖੇਤ ਆ ਗਏ ਖੁੱਲੇ, ਹੈ ਨਾ ਬਾਈ?
ਇਹ ਖੇਤ ਆ ਗਏ ਸਰ ਜੀ।
ਠੀਕ ਹੈ ਜੀ।
ਹਾਂ।
ਤੇ ਜੀ ਬਾਈ।
ਹਾਂ, ਇਹ ਸਾਡੇ ਦੋ ਰੂਮ ਪੁਰਾਣੇ ਸੀ ਜਿਹੜੇ ਤੁਹਾਨੂੰ ਦੱਸ ਕੇ ਹਟੇ ਜੀ, ਇਹਨੇ ਰੈਨੋਵੇਸ਼ਨ ਕਰਿਆ ਸੀ ਸਾਰੇ ਸੀ।
ਜੀ।
ਤੇ ਆਹ ਸਾਡਾ ਇੱਧਰ LED point ਆ ਗਿਆ ਆਪਣਾ ਜੀ।
ਜੀ। ਠੀਕ ਹੈ ਜੀ।
ਇਹ LED point ਆ ਗਿਆ ਸਾਰਾ ਜੀ। ਤੇ ਸਾਰਾ ਪੂਰਾ ਆਪਣੇ ਸਪੇਸ ਨੂੰ ਪੂਰਾ ਕਵਰ ਕਰਕੇ ਚੱਲੇ ਆਪਾਂ ਜੀ।
ਠੀਕ ਹੈ ਜੀ। ਹਰ ਇੱਕ ਚੀਜ਼ ਮਤਲਬ ਪ੍ਰੋਪਰ ਕੰਮ।
ਤੇ ਹਾਂ ਹਾਂ, ਤੇ ਸਾਰਾ ਇਹਦੇ ਵਿੱਚ CCTV ਕੈਮਰੇ ਲੈਸ ਹੈ ਪੂਰੀ ਕੋਠੀ ਆਪਣੀ ਜੀ ਇਹ। ਤੇ ਸਾਰਾ ਕੰਟਰੋਲ ਇਹਦਾ ਉਰੇ ਆਊਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
LED ਵਗੈਰਾ ਲੱਗਣੀ ਰਹਿੰਦੀ ਹੈ ਹਜੇ ਥੋੜ੍ਹੀ ਜੀ, ਯਾਨੀ ਕਿ ਸਾਡੀ ਜੋ ਇਲੈਕਟ੍ਰੋਨਿਕ ਫਰਨੀਚਰ ਹੈਗਾ ਉਹ ਸਾਡਾ ਆ ਰਿਹਾ ਹੈਗਾ ਹਜੇ, ਥੋੜ੍ਹਾ ਸਾਨੂੰ ਸਮਾਂ ਲੱਗੂਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਇਹ ਸਾਡਾ ਪੁਰਾਣਾ ਸੋਫਾ ਸੀਗਾ ਜੀ, ਫਿਲਹਾਲ ਅਸੀਂ ਖਾਲੀ ਨੂੰ ਇਹ ਰੱਖ ਲਿਆ ਤੇ ਨਵਾਂ ਸੋਫਾ ਸਾਡਾ ਉੱਧਰ ਆ ਚੁੱਕਿਆ ਹੈਗਾ, ਕਿਉਂਕਿ ਅਸੀਂ ਇੱਕੇ ਸੋਫਾ ਲਿਆ ਹੈਗਾ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਹਜੇ ਆ ਕੇ ਵੀਰ ਜੀ ਆਪਣੀ ਚੁਆਇਸ ਦੇ ਹਿਸਾਬ ਨਾਲ ਫਰਨੀਚਰ ਲੈਣਗੇ ਜੀ।
ਠੀਕ ਹੈ ਜੀ। ਠੀਕ ਹੈ ਜੀ। ਇਹ ਲੂਵਰਸ ਲੱਗੇ ਹੋਏ ਵੀ ਉੱਪਰ ਵੀ ਦੇਖ ਰਿਹਾ ਮੈਂ ਇੱਧਰ।
ਤੇ ਹਾਂ ਜੀ, ਆਹ ਸਰ ਇਹ ਵੀ ਲੂਵਰ ਆ ਗਏ ਆਪਣੇ, ਇਹ ਵੀ ਲੂਵਰ ਆ ਗਏ ਜੀ ਆਪਣੇ ਜੀ।
ਠੀਕ ਹੈ ਜੀ।
ਤੇ ਉਧਰ ਦੂਸਰੀ ਸਾਈਡ ਵੀ ਲੂਵਰ ਆ ਗਏ। ਸਰ ਤੁਹਾਨੂੰ ਇੱਕ ਚੀਜ਼ ਹੋਰ ਦਿਖਾਵਾਂ ਮੈਂ ਜੀ,
ਜੀ।
ਇਹ ਲੂਵਰ ਖੁੱਲ੍ਹਦੇ ਨੇ ਸਰ,
ਠੀਕ ਹੈ।
ਯਾਨੀ ਕਿ ਇਸੇ ਸਪੇਸ ਤੋਂ ਅਸੀਂ ਕੰਮ ਲਿਆ ਹੈਗਾ ਜੀ।
ਕਿਆ ਬਾਤ ਹੈ ਜੀ।
ਹਾਂ ਜੀ ਹਾਂ, ਪੂਰਾ।
ਮਤਲਬ ਇੱਥੇ ਤਾਂ ਪਤਾ ਹੀ ਲੱਗਦਾ ਨਾ ਵੀ ਇੱਥੇ ਸਪੇਸ ਵੀ ਦਿੱਤੀ ਹੋਈ ਆਪਾਂ ਇੱਕ।
ਹਾਂ ਜੀ ਹਾਂ, ਹਾਂ ਜੀ ਹਾਂ।
ਕਿਆ।
ਇਹ ਚਾਬੀ ਹੈ ਸਰ, ਲੌਂਗ ਦੀ ਚਾਬੀ ਕੱਢ ਕੇ ਇੱਧਰ ਸਾਈਡ ਤੇ ਰੱਖੋ ਆਪਾਂ ਜੀ।
ਠੀਕ ਹੈ ਜੀ।
ਤੇ ਜਾਣੀ ਕਿ ਹਿਡਨ ਪੋਰਸ਼ਨ ਆ ਗਿਆ ਆਪਣਾ ਜੀ ਇਹ।
ਹਿਡਨ ਪੋਰਸ਼ਨ ਆ ਗਿਆ ਜੀ।
ਹਾਂਜੀ ਸਰ।
ਜੀ। ਤੇ
ਤੇ ਆਹ ਸਰ ਆਪਣਾ ਵਾਸ਼ ਬੇਸਿਨ ਆ ਗਿਆ ਆਪਣਾ ਜੀ।
ਜੀ।
ਤੇ ਇਹ ਵੀ ਸਰ ਪੂਰਾ ਸਾਡਾ ਅੰਦਰੋਂ ਖੁੱਲ੍ਹਦਾ ਹੈਗਾ ਜੀ।
ਜੀ।
ਹਾਂਜੀ। ਤੇ ਸਰ ਆਪਣਾ ਸੈਕਿੰਡ ਰੂਮ ਆ ਗਿਆ ਜੀ।
ਠੀਕ ਹੈ ਜੀ। ਇੱਕ ਰੂਮ ਵੀ ਦਿਖਾ ਦਈਏ ਜੀ।
ਹਾਂ ਜੀ, ਇੱਕ ਰੂਮ ਦਿਖਾ ਦੇ ਸਰ ਜੀ ਆਪਾਂ।
ਬਈ ਰੂਮ ਵੀ ਪੂਰਾ ਲਗਜ਼ਰੀ ਲੁੱਕ ਤੇ
ਹਾਂ, ਪੂਰਾ ਲਗਜ਼ਰੀ ਰੂਮ ਸਰ, ਜਿਵੇਂ ਆਪਣੀ ਕੋਠੀ ਹਵੇਲੀ ਟਾਈਪ 'ਚ ਹੈ ਜੀ, ਇਸ ਕਰਕੇ ਫਰਨੀਚਰ ਵੀ ਸਾਰਾ ਅਸੀਂ ਮਹਾਰਾਜਾ ਸਟਾਈਲ 'ਚ ਰੱਖਿਆ ਹੈਗਾ ਜੀ।
ਜੀ। ਤੇ ਬਾਈ ਜੀ ਬਾਬੇ ਭਿੰਡਰਾਂ ਵਾਲੇ ਦੀ ਫੋਟੋ ਲੱਗੀ, ਇਹ ਤੁਸੀਂ ਲਵਾਈ ਹੈ ਕਿ ਫੈਮਿਲੀ ਵੱਲੋਂ ਫਿਰ?
ਤੇ ਕਰਟਨ ਇਹਦੇ ਮੈਚਿੰਗ ਕਰਨ ਨਾਲ ਰੱਖੇ ਨੇ। ਨਹੀਂ ਦੇਖੋ, ਫੈਨ ਤਾਂ ਹੈ ਸਰ, ਦੇਖੋ ਸਿਲੈਕਸ਼ਨ ਮੈंने ਕਰੀ ਹੈ ਜੀ ਵੀ ਇਸ ਜਗ੍ਹਾ ਤੇ ਇਹ ਫੋਟੋ ਪੋਸਟਰ ਲੱਗਣਾ ਚਾਹੀਦਾ ਹੈਗਾ ਜੀ।
ਠੀਕ ਹੈ।
ਯਾਨੀ ਕਿ ਇੱਥੇ ਇੱਕ ਇੱਕ ਇੰਚ ਸਰ ਮੇਰੀ ਸਿਲੈਕਸ਼ਨ ਨਾਲ ਲੱਗੇ ਸਾਰਾ ਜੀ, ਸਾਰੀ ਡਿਜ਼ਾਈਨਿੰਗ ਮੈंने ਕਰੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਦੇਖੋ ਕਰਟਨ ਦੇਖੋ ਮੈਚ ਕਰਦੇ ਲਾਏ ਨੇ ਆਪਾਂ ਨੇ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਤੇ ਆਹ ਹਾਂ
ਤੇ ਬਹੁਤ ਵਧੀਆ ਜੀ। ਤੇ ਮਤਲਬ ਆਪਦੇ ਰੂਟਸ ਨਾਲ ਜੁੜੇ ਹੋਇਆ ਪਰਿਵਾਰ ਹੈ। ਤੇ ਬਈ ਜੇ ਗੱਲ ਕਰੀਏ ਨਾ, ਫਰਨੀਚਰ ਵੀ ਮੈਨੂੰ ਬਹੁਤ ਵਧੀਆ ਲੱਗ ਰਿਹਾ।
ਹਾਂਜੀ ਸਰ।
ਫਰਨੀਚਰ ਦਾ ਇਹ ਕਿੱਥੋਂ ਤਿਆਰ ਕਰਵਾਇਆ ਤੁਸੀਂ?
ਇਹ ਸਰ ਕੁਲਵੰਤ ਜੀ ਨੇ ਜਿਹੜੇ ਤੁਹਾਨੂੰ ਦੱਸਿਆ, ਜਿਹੜੇ ਇਹਨਾਂ ਨੇ ਇੰਟੀਰੀਅਰ ਦਾ ਕੰਟਰੈਕਟ ਸੀ ਮੇਰੇ ਨਾਲ ਜੀ, ਐਗਰੀਮੈਂਟ ਦੇ ਵਿੱਚ ਜੀ ਉਹਨਾਂ ਦਾ।
ਠੀਕ ਠੀਕ ਹੈ
ਹਾਂ, ਉਹਨਾਂ ਨੂੰ ਮੈਂ ਗਾਹਾਂ ਦਿੱਤਾ ਸੀਗਾ ਜੀ, ਇਹ ਸਾਰਾ ਉਹਨਾਂ ਨੇ ਕਰਿਆ ਜੀ ਇਹ।
ਜੀ। ਕਿਆ ਬਾਤ ਹੈ ਜੀ।
ਹਾਂ, ਤੇ ਸਰ ਇੱਧਰ ਵਾਸ਼ਰੂਮ ਆ ਗਿਆ ਜੀ।
ਤੇ ਹਾਂਜੀ ਬਾਈ ਜੀ।
ਤੇ ਵਾਸ਼ਰੂਮ ਅੰਦਰੋਂ ਦਿਖਾ ਦਿਓ ਬਾਈ।
ਹਾਂ, ਵਾਸ਼ਰੂਮ ਅੰਦਰ ਦਿਖਾਉਣਾ ਸਰ ਜੀ ਆਪਾਂ। ਸਰ, ਵਾਸ਼ਰੂਮ ਵੀ ਅਸੀਂ ਇਦਾਂ ਨਹੀਂ ਸਰ ਵੀ ਸਿੰਪਲ ਬਣਾਇਆ ਹੈਗਾ ਜੀ, ਪੂਰਾ ਪਾਰਟੀਸ਼ਨ ਕਰਕੇ ਦਿੱਤਾ ਆਪਾਂ ਨੇ ਜੀ।
ਜੀ, ਠੀਕ ਹੈ ਬਾਈ। ਇਹ ਇੱਕ ਚੀਜ਼ ਰਹਿ ਗਈ ਸੀ ਮੇਨ, ਜੇ ਆਪਾਂ ਗਰਾਊਂਡ ਫਲੋਰ ਦੀ ਗੱਲ ਕਰੀਏ, ਡਰਾਇੰਗ ਰੂਮ ਹੋ ਗਿਆ, ਕਿਚਨ ਹੋ ਗਈ, ਦੋ ਰੂਮ ਤੇ ਵਾਸ਼ਰੂਮ ਅਟੈਚ ਹੋ ਗਿਆ।
ਹਾਂਜੀ ਹਾਂਜੀ ਸਰ, ਹਾਂਜੀ।
ਠੀਕ ਹੈ ਜੀ। ਕਿੰਨਾ ਸਕੁਅਰ ਫੁੱਟ ਏਰੀਆ ਸੀਗਾ ਇਹ?
ਇਹ ਸਰ ਜੋ ਅਸੀਂ ਤੁਹਾਨੂੰ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟਿਆ ਜੀ, ਜੋ ਆਪਣਾ ਪਿਛਲੇ ਰੂਮ ਛੱਡ ਕੇ ਅਗਲਾ ਏਰੀਆ ਹੈਗਾ ਜੀ, ਤੇ ਅੱਪਰ ਤੇ ਡਾਊਨ ਸਾਰਾ ਜੀ, ਗਰਾਊਂਡ ਤੇ ਫਸਟ ਸਰ 3000 ਸਕੁਅਰ ਫੁੱਟ ਏਰੀਆ ਹੈਗਾ ਜੀ ਇਹ।
ਜੀ। ਠੀਕ ਹੈ ਜੀ।
ਹਾਂਜੀ ਜੀ।
ਤੇ ਇੱਕ ਚੀਜ਼ ਬਈ, ਹਾਂਜੀ, ਇੱਧਰ ਵੀ ਬਹੁਤ ਖਾਸ ਕੀਤੀ ਹੋਈ ਆ ਵੀ ਪ੍ਰੈਸ ਵਾਲਾ ਤੁਸੀਂ ਇੱਧਰ ਅਲੱਗ ਹੈ ਨਾ
ਤੇ ਹਾਂਜੀ ਸਰ, ਹਾਂਜੀ। ਹਾਂ ਸਰ, ਪ੍ਰੈਸ ਵਾਲਾ ਆਪਣਾ ਅਲੱਗ ਕਨਸੈਪਟ ਰੱਖਿਆ ਹੈਗਾ ਜੀ ਇਹ, ਕਿਉਂਕਿ ਅਕਸਰ ਕੋਠੀ ਬਹੁਤ ਵਧੀਆ ਬਣ ਜਾਂਦੀ ਨੇ, ਪਰ ਪ੍ਰੈਸ ਨੂੰ ਜਾਂ ਕਿਤੇ ਹੋਰ ਸਟੋਰੇਜ ਵਾਸਤੇ ਜਗ੍ਹਾ ਨਹੀਂ ਰਹਿੰਦੀ ਆਪਣੀ।
ਜੀ।
ਆਪਣੇ ਸਪੈਸ਼ਲ ਜਗ੍ਹਾ ਰੱਖੀ ਹੈ ਜੀ, ਯਾਨੀ ਕਿ ਲੇਡੀਜ਼ ਦੀ ਹਾਈਟ ਦੇ ਹਿਸਾਬ ਨਾਲ ਆਪਣੀ ਸਪੇਸ ਹੈ ਪੂਰੀ ਪੂਰੀ ਜੀ, ਪੂਰਾ ਲੌਂਗ ਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਇਸੇ ਵਿੱਚ ਇਨਵਰਟਰ ਪਰ ਸੈੱਟ ਟਿਕਦਾ ਹੈਗਾ ਜੀ ਆਪਣਾ, ਇਨਵਰਟਰ ਵੀ ਸੈੱਟ ਕਰ ਲਿਆ।
ਠੀਕ ਹੈ ਜੀ।
ਬਾਕੀ ਸ਼ੂਜ਼, ਹਾਂ, ਤੇ ਪ੍ਰੈਸ ਵਗੈਰਾ ਇਹਦੇ ਵਿੱਚ ਰੱਖੀ ਜਾਂਦੀ ਹੈਗੀ ਜੀ।
ਇਧਰੋਂ ਬਾਕਸ ਵੀ ਸਾਰੇ ਆ ਗਏ, ਸ਼ੂਜ਼ ਵੀ ਆ ਗਏ ਹਨਾ ਬਈ। ਠੀਕ ਹੈ ਜੀ,
ਹਾਂ, ਪੂਰਾ ਸਰ ਆਪਣੇ ਉਹਦਾ ਕਨਸੈਪਟ ਰੱਖਿਆ ਗਿਆ ਜੀ ਆਪਾਂ ਨੂੰ, ਜਾਣੀ ਆਪਣੇ ਜਿਹੜਾ ਡਿਜ਼ਾਈਨ ਹੈਗਾ ਜੀ ਉਹ ਯੂਜ਼ਿੰਗ ਨੂੰ ਵੱਧ ਦੇਖਿਆ ਗਿਆ, ਡੈਕੋਰੇਟਰ ਨੂੰ ਬਾਅਦ ਚ ਦੇਖਿਆ ਸੀ ਨੇ, ਪਹਿਲਾਂ ਯੂਜ਼ਿੰਗ ਦੇਖਿਆ ਵੀ ਪਹਿਲਾਂ ਦੀ ਯੂਜ਼ਿੰਗ ਸਹੀ ਹੋਵੇ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਜਿੰਨੀ ਉਹਦੀ ਯੂਜ਼ਿੰਗ ਪਰਫੈਕਟ ਹੈ, ਦੇਖੋ ਸਰ ਚੀਜ਼ ਆਪਣੇ ਆਪ ਸੋਹਣੀ ਲੱਗਣ ਲੱਗ ਜਾਂਦੀ ਹੈ ਜੀ।
ਠੀਕ ਹੈ ਜੀ।
ਠੀਕ ਸਰ।
ਅੱਗੇ ਤਾਰੀਫ ਮਿਸਤਰੀ ਸਾਹਿਬ ਦੀ ਵੀ ਕਰਨੀ ਬਣਦੀ ਆ, ਕੰਮ ਇਹਨਾਂ ਨੇ ਬਹੁਤ ਸੋਹਣਾ ਸਾਫ ਸੁਥਰਾ ਕੀਤਾ ਹੋਇਆ, ਹਰ ਇੱਕ ਚੀਜ਼
ਹਾਂਜੀ ਸਰ, ਬਹੁਤ ਸੋਹਣਾ ਕੰਮ ਕਰ ਸਰ ਜੀ। ਜਿੰਨੀ ਵੀ ਸਰ ਡਰਾਇੰਗ ਸੀ, ਤੁਸੀਂ ਇੱਦਾਂ ਲਾ ਲਓ ਜੀ, ਬਸ ਜਿਵੇਂ ਏਜ ਦੇ ਹਿਸਾਬ ਨਾਲ ਜੀ ਬਹੁਤ ਤਕੜਾ ਐਕਸਪੀਰੀਅੰਸ ਦੇਖਿਆ ਮੈਂ ਜੀ।
ਜੀ। ਮਿਸਤਰੀ ਸਾਹਿਬ, ਕਿੰਨੀ ਉਮਰ ਹੋ ਗਈ ਤੁਹਾਡੀ?
ਮੇਰੀ ਹੋ ਗਈ 66 ਸਾਲ ਜੀ।
ਕੀ ਨਾਮ ਹੈ ਜੀ?
ਹਰਪਾਲ ਸਿੰਘ ਜੀ।
ਪਿੰਡ ਇਹੀ ਹੈ ਜੀ?
ਹਾਂਜੀ।
ਠੀਕ ਹੈ ਜੀ। ਇਹ ਸਾਰਾ ਕੰਮ ਤੁਸੀਂ ਕੀਤਾ ਜੀ?
ਹਾਂਜੀ, ਸਾਰਾ ਕੰਮ ਮੈਂ ਕੀਤਾ।
ਠੀਕ ਹੈ ਜੀ। ਤੇ
ਸਰ ਇਹਨੂੰ ਇਹ ਪੁੱਛ ਕੇ ਦੇਖੋ ਜੀ, ਮੇਰਾ ਇਹ ਵਿਦ ਮਟੀਰੀਅਲ ਕੰਮ ਸੀਗਾ ਜੀ ਇਹ, ਵੀ ਇਹਦੇ ਵਿੱਚ ਮੈਨੇ ਕਦੇ ਮਟੀਰੀਅਲ ਬਾਰੇ ਜਾਂ ਕਦੇ ਕਿਹਾ ਵੀ ਭਾਈ ਆਪਾਂ ਨੇ ਤੇ ਪੈਸਾ ਬਚਾਉਣਾ ਹੈਗਾ ਜਾਂ ਕਿਸੇ ਇੱਦਾਂ ਗੱਲਬਾਤ
ਜੀ ਹਾਂ, ਇਹ ਵੀ ਇੱਕ ਹੁੰਦਾ ਵੀ ਕੁਆਲਿਟੀ ਕਿਵੇਂ ਰੱਖੀ ਬਾਈ ਉਹਨਾਂ ਨੇ, ਜਿਹੜਾ ਮਿਸਤਰੀ ਚਾਹੁੰਦਾ ਉਹੀ ਚੀਜ਼।
ਕੁਆਲਿਟੀ ਇੱਕ ਨੰਬਰ ਲੱਗੀ ਸਾਰੀ ਜੀ। ਉਹੀ ਚੀਜ਼ ਲੱਗੇ ਜਿਹੜੀ ਮੈਂ ਆਮ ਪਹਿਲਾਂ ਲਾਉਂਦਾ ਰਿਹਾ ਜੀ, ਉਹੀ ਚੀਜ਼ ਲਾਈ ਆ ਮੈਂ।
ਠੀਕ ਹੈ ਜੀ,
ਜਿੰਨਾ ਇਹ ਤੋਂ ਪਹਿਲਾਂ ਕੰਮ ਕਰ ਚੁੱਕਿਆ ਮੈਂ, ਉਦੋਂ ਰੇਸੋ ਉਸੇ ਰੇਸੋ ਦਾ ਮਾਲ ਲਾਇਆ ਸਾਰਾ ਜੀ ਮੈਂ।
ਜੀ ਠੀਕ ਹੈ ਜੀ। ਤੇ
ਨਹੀਂ, ਕੋਈ ਇੱਟ ਉੱਟ ਕੋਈ ਆਪਾਂ ਨੇ ਦੋ ਨੰਬਰ ਦੇ।
ਇੱਟ ਸਾਰੀ ਇੱਕ ਨੰਬਰ ਲੱਗਿਆ ਜੀ, ਮਾਲਕ ਵੱਲੋਂ ਇੱਟ ਲੱਗਿਆ, ਜੋ ਮਾਲਕ ਪਸੰਦ ਕਰ ਗਿਆ ਜੀ ਇੱਟ, ਉਹੀ ਇੱਟ ਲੱਗੀ ਜੀ ਸਾਰੀ।
ਹਾਂ ਸਰ, ਤੁਹਾਨੂੰ ਦੱਸਿਆ ਕੁਛ ਮਟੀਰੀਅਲ ਐਸੇ ਜਿਹੜੇ ਜਾਂਦੇ ਸੀ ਮਾਲਕ ਨੂੰ ਸਿਲੈਕਸ਼ਨ ਕਰਵਾਤੇ ਸੀ ਜੀ, ਜਿਵੇਂ ਇੱਟ ਹੋ ਗਈ, ਸੀਮੈਂਟ ਹੋ ਗਿਆ, ਠੀਕ ਹੈ, ਸਰੀਆ ਵਗੈਰਾ ਕਿਹੜਾ ਲੈਣਾ ਗਾ, ਤੇ ਆਹ ਟਾਇਲ ਵਗੈਰਾ ਹੋ ਗਈ, ਜੋ ਫਰੰਟ ਦੀ ਟਾਇਲ ਹੋ ਗਈ।
ਠੀਕ ਹੈ ਜੀ, ਠੀਕ ਹੈ ਜੀ। ਤੇ ਪਰ ਜੇ ਗੱਲ ਕਰੀਏ ਵੀ ਪੂਰਾ ਟੀਮ ਵਰਕ, ਜੇ ਆਰਕੀਟੈਕਟਰ ਤੋਂ ਲੈ ਕੇ ਤੁਹਾਡਾ ਸਾਰੀ ਟੀਮ ਵਰਕ ਨੇ ਬਹੁਤ ਸੋਹਣਾ ਕੰਮ ਕੀਤਾ ਹੈਗਾ।
ਹਾਂਜੀ ਸਰ, ਹਾਂਜੀ ਸਰ, ਹਾਂਜੀ
ਤੇ ਬਈ ਹੁਣ ਚੱਲਦੇ ਆਪਾਂ ਫਸਟ ਫਲੋਰ ਤਰਫ, ਪਰ ਇੱਕ ਚੀਜ਼ ਇੱਧਰ ਵੀ ਤੁਸੀਂ ਵੱਖਰਾ ਕੀਤਾ, ਇਹ ਕਿਹੜਾ ਸਟੋਨ ਲੱਗਿਆ ਹੋਇਆ?
ਹਾਂਜੀ। ਹਾਂ, ਇਹ ਨੈਚੁਰਲ ਸਟੋਨ ਹੈਗਾ ਜੀ ਇਹ।
ਇਹ ਨੈਚੁਰਲ ਸਟੋਨ ਆ ਗਿਆ।
ਹਾਂ ਹਾਂ, ਕਾਪਰ ਕਲਰ ਚ ਹੈਗਾ ਸਰ ਜੀ।
ਠੀਕ ਹੈ ਜੀ। ਤੇ ਉੱਪਰ ਉੱਪਰ
ਤੇ ਸਰ ਇੱਥੇ ਅਸੀਂ ਆਪਣਾ ਇੱਕ ਜਾਣੀ ਕਿ ਪੂਰਾ ਅਸੀਂ ਉਹ ਨਹੀਂ ਦਿੱਤਾ ਹੈਗਾ ਜੀ, ਇੱਕ ਅਲੱਗ ਤੋਂ ਅਸੀਂ ਸੀਨਰੀ ਵਗੈਰਾ ਦਿੱਤਾ ਹੈਗਾ ਜੀ।
ਜੀ ਜੀ,
ਤੇ ਕਿਉਂਕਿ ਗੁਰੂਆਂ ਸਾਹਿਬਾਨਾਂ ਨੂੰ ਵਧੀਆ ਧਿਆਨ ਚ ਰੱਖਦੇ ਨੇ ਜੀ, ਵਧੀਆ।
ਠੀਕ ਹੈ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲਾ ਜੀ।
ਹਾਂ ਹਾਂ, ਸੰਤ ਜਰਨੈਲ ਸਿੰਘ ਦੇ ਬੜੇ ਫੈਨ ਨੇ, ਮੈਂ ਦੁਬਾਰਾ ਰਿਪੀਟ ਕਰਨੇ ਹੋ ਰਹੇ ਜੀ ਇਹ।
ਜੀ, ਪਰ ਬਹੁਤ ਵੱਡੀ ਗੱਲ ਹੁੰਦੀ ਹੈ ਜੀ।
ਹਾਂਜੀ, ਕਿਉਂਕਿ ਸਰ ਜਦੋਂ ਨਾ ਆਪਾਂ ਉੱਪਰ ਨੂੰ ਆਉਣੇ ਆ ਜੀ, ਉੱਪਰ ਸੰਤ ਮਹਾਤਮਾ ਦੀ ਫੋਟੋ ਦੇਖਦੇ ਹਾਂ, ਗੁਰੂਆਂ ਦੀ ਦੇਖਦੇ ਹਾਂ, ਬੰਦੇ ਦੀ ਇੱਕ ਤਾਂ ਆਪਣੇ ਆਪ ਐਨਰਜੀ ਆਉਣ ਲੱਗ ਜਾਂਦੀ ਹੈ ਜੀ, ਬੰਦਾ ਗੁਰੂਆਂ ਦੇ ਰਿਪੀਟ ਕਰਨ ਲੱਗ ਜਾਂਦਾ, ਯਾਦ ਕਰਨ ਲੱਗ ਜਾਂਦਾ ਜੀ।
ਜੀ ਬਿਲਕੁਲ ਜੀ, ਬਿਲਕੁਲ। ਇੱਕ ਪਰਿਵਾਰ ਦਾ ਵੀ ਪਤਾ ਲੱਗ ਜਾਂਦਾ, ਪਰਿਵਾਰ ਦੀ ਕੀ ਬਿਰਤੀ ਹੈ, ਕੀ ਸੋਚ ਹੈ ਜੀ।
ਹਾਂਜੀ ਹਾਂਜੀ ਹਾਂਜੀ, ਉਹਦੇ ਨਾਲ ਸੋਚ ਪਤਾ ਲੱਗਦਾ ਪੂਰਾ ਆਪਣਾ ਜੀ।
ਤੇ ਬਹੁਤ ਸੋਹਣਾ।
ਤੇ ਹਾਂ, ਇਹ ਸਾਰਾ ਦੇਖੋ ਆਪਣਾ ਝੂਮਰ ਲਾਇਆ ਹੈਗਾ ਜੀ, ਇੱਕ ਅਲੱਗ ਹੀ ਪੋਰਸ਼ਨ ਕੱਢਿਆ ਹੈਗਾ ਆਪਣਾ ਜੀ ਪੂਰਾ।
ਹਾਂਜੀ ਬਾਈ ਜੀ। ਠੀਕ ਹੈ ਜੀ।
ਤੇ ਲਓ ਵੀ ਮਿੱਤਰੋ, ਬਹੁਤ ਸੋਹਣਾ ਕੰਮ ਕੀਤਾ ਹੋਇਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਈ ਫਸਟ ਫਲੋਰ ਤੇ ਜੇ ਗੱਲ ਕਰੀਏ, ਕੀ ਕੀ ਸਟਰਕਚਰ ਆ ਗਿਆ?
ਫਸਟ ਫਲੋਰ ਸਰ ਦੇਖੋ ਆਪਣੀ ਲੌਬੀ ਆ ਗਈ ਜੀ।
ਜੀ।
ਤੇ ਇਸ ਸਾਈਡ ਆਪਣਾ ਬੈੱਡਰੂਮ ਆ ਗਿਆ ਜੀ।
ਜੀ।
ਇਹ ਗੈਸਟ ਬੈੱਡਰੂਮ ਆ ਗਿਆ ਆਪਣਾ ਜੀ।
ਜੀ।
ਗੈਸਟ ਬੈੱਡਰੂਮ ਦਾ ਵੀ ਅਸੀਂ ਸਾਰਾ ਥੀਮ ਜਾਣੀ ਕਿ ਕੋਠੀ ਦੇ ਅਕੋਰਡਿੰਗ ਹੀ ਰੱਖਿਆ ਗਿਆ ਜੀ।
ਜੀ।
ਜਿਵੇਂ ਸਰ ਆਪਣਾ ਵੀ ਇਹਨਾਂ ਨੂੰ ਮਹਾਰਾਜਾ ਸਟਾਈਲ ਥੋੜ੍ਹਾ ਜਿਹਾ ਅਸੀਂ ਲੁੱਕ ਦੇਖੀਏ ਪਹਿਲਾਂ, ਰਾਇਲ ਲੁੱਕ ਨੂੰ ਅਸੀਂ ਪ੍ਰੈਫਰ ਕਰਿਆ ਸਾਰੇ ਪਾਸੇ ਜੀ।
ਵੀ ਰਾਇਲ ਲੁੱਕ ਜ਼ਿਆਦਾ। ਜੀ।
ਇਹ ਸਾਡਾ ਥੋੜ੍ਹਾ ਰੂਮ ਛੋਟਾ ਸੀ, ਸਾਡੇ ਸਿੰਗਲ ਸੈਟ ਹੀ ਲਾਈ ਅਸੀਂ ਜੀ। ਇੱਕ ਸੈਟ ਅਸੀਂ ਸਾਈਡ 'ਤੇ ਰੱਖ ਲਈ ਦੀ ਜੀ, ਵੀ ਕੋਈ ਗੈਸਟ ਗੁਸਟ ਹੁੰਦਾ, ਕੋਈ ਨਾਲ ਚੇਅਰ ਵਗੈਰਾ ਲਾ ਕੇ ਰੱਖਣੀ ਹੈਗੀ ਕੌਫੀ ਵਗੈਰਾ ਪੀਣ ਵਾਸਤੇ ਸਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਅੱਗੇ ਬਾਹਰ ਖੇਤਾਂ ਦਾ ਮਾਹੌਲ ਵੀ ਇੱਥੋਂ ਆਨੰਦ ਲੈ ਸਕਦੇ ਹੈ ਨਾ ਬਈ।
ਹਾਂ ਸਰ, ਹਾਂ ਖੇਤਰ, ਹਾਂ। ਤੇ ਆਹ ਸਰ ਜਿਹੜੀ ਕੋਠੀ ਆਊਗੀ ਸ਼ੁਰੂ ਵਿੱਚ, ਇਹ ਕੋਠੀ ਸਰ ਆਪਣੀ ਚੱਲ ਰਹੀ ਹੈ ਜੀ।
ਜੀ।
ਹਾਂ, ਇਹ ਵੀ ਆਪਣਾ ਪ੍ਰੋਜੈਕਟ ਹੈਗਾ ਜੀ।
ਅੱਛਾ, ਇਹ ਵੀ ਤੁਹਾਡਾ ਪ੍ਰੋਜੈਕਟ ਚੱਲ ਰਿਹਾ ਹੈਗਾ? ਕਿਆ ਬਾਤ ਹੈ ਜੀ।
ਹਾਂ, ਦੋ ਪ੍ਰੋਜੈਕਟ ਸਰ, ਦੋ ਤਿੰਨ ਪ੍ਰੋਜੈਕਟ ਹੋਰ ਦਿਖਾਉਣਾ ਇਸ ਵੇਲੇ।
ਮਤਲਬ ਇੱਕੋ ਮਿੰਟ 'ਚ ਦੋ ਤਿੰਨ ਪ੍ਰੋਜੈਕਟ ਚੱਲ ਰਹੇ ਨੇ।
ਚੌਥਾ ਪ੍ਰੋਜੈਕਟ ਹੈ ਸਰ ਮੇਰਾ।
ਚੌਥਾ, ਕਿਆ ਬਾਤ ਹੈ ਜੀ।
ਹਾਂ, ਚੌਥਾ ਸਰ ਪ੍ਰੋਜੈਕਟ।
ਤੇ
ਜਿੱਥੇ ਸਰ ਜਾਂਦੇ ਆ ਜੀ, ਪਰਮਾਤਮਾ ਦਾ ਪਿਆਰ ਇੰਨਾ ਮਿਲਦਾ ਹੈਗਾ ਜੀ।
ਜੀ, ਸਭ ਤੋਂ ਵੱਡੀ ਗੱਲ ਬਈ ਇਹ ਹੁੰਦੀ ਹੈ ਨਾ ਵੀ ਕੰਮ ਸੋਹਣਾ ਹੋਇਆ ਤੇ ਇਮਾਨਦਾਰੀ ਨਾਲ ਹੋਇਆ।
ਤੇ ਹਾਂਜੀ ਸਰ, ਇਮਾਨਦਾਰੀ ਨਾਲ ਸਰ ਹੋਇਆ।
ਜੀ।
ਸਰ ਦੇਖੋ, ਜਿੰਨੇ ਵੀ ਉਰੇ ਇਹਦੇ ਦੋਸਤ ਮਿੱਤਰ ਬਾਅਦ ਵਿੱਚ ਵੀ ਆਉਂਦੇ ਰਹੇ ਨੇਗੇ, ਤੇ ਬਾਅਦ ਵਿੱਚ ਵੀ ਬਹੁਤ ਆਉਂਦੇ ਰਹੇ ਨੇ ਦੋਸਤ ਮਿੱਤਰ ਇਹਦੇ ਜੀ, ਹਰ ਇੱਕ ਨੂੰ ਸਮੇਂ-ਸਮੇਂ ਤੇ ਨੂੰ ਆਪਦੇ ਫੋਟੋਗ੍ਰਾਫਸ ਦਿੰਦੇ ਰਹੇ ਨੇ।
ਜੀ। ਉਦੋਂ ਜੀ। ਜੀ।
ਕਿਸੇ ਨੇ ਵੀ ਅੱਜ ਤੱਕ ਇਹ ਨਹੀਂ ਕਹਿ ਸਕਿਆ ਵੀ ਪ੍ਰੀਤ ਇੱਥੇ ਮਾਲ ਹਲਕਾ ਲਾ ਰਿਹਾ ਹੈਗਾ ਜੀ। ਯਾਨੀ ਕਿ ਹਰ ਇੱਕ ਕੁਆਲਿਟੀ ਗੁੱਡ ਹੀ ਜਾਂਦੀ ਰਹੀ ਹੈ ਸਰ ਜੀ।
ਮੰਨ ਲਓ ਠੀਕ ਹੈ ਬਾਈ ਜੀ।
ਹਾਂ, ਇਹਦੇ ਬੇਟੇ ਵਾਸਤੇ ਬੈੱਡਰੂਮ ਆ ਗਿਆ ਜੀ।
ਤੇ ਬਾਈ ਇਹ ਮਾਸਟਰ ਬੈੱਡਰੂਮ ਆ ਗਿਆ ਜੀ।
ਹਾਂ, ਮਾਸਟਰ ਬੈੱਡਰੂਮ ਆ ਗਿਆ ਸਰ ਉੱਪਰ ਜੀ ਆਪਣਾ ਜੀ। ਇਹ ਇਹ ਬੇਟੇ ਦਾ ਬੈੱਡਰੂਮ ਆ ਗਿਆ ਸਰ।
ਠੀਕ ਹੈ ਜੀ। ਜੀ।
ਤੇ ਹਰ ਇੱਕ ਜਗ੍ਹਾ ਤੁਹਾਨੂੰ ਦੱਸਿਆ ਅਸੀਂ ਕਰਟਨ ਵਗੈਰਾ ਮੈਚ ਕਰਕੇ ਚੱਲਿਆਂਗੇ ਜੀ। ਠੀਕ ਹੈ ਨਾ, ਆਪਣਾ ਫੈਨ ਹੋ ਗਿਆ ਸਰ।
ਠੀਕ ਹੈ ਜੀ। ਜੀ।
ਤੇ ਆਪਣੀ ਬੈਕ ਸਾਈਡ ਤੇ ਆਪਣੀ ਗੁਰਾਂ ਪੀਰਾਂ ਫਕੀਰਾਂ ਦਾ ਸਰ। ਜਦੋਂ ਆਪਾਂ ਰੂਮ ਦੇ ਅੰਦਰ ਵੜਦੇ ਹਾਂ ਜੀ, ਸਾਹਮਣੇ ਹੀ ਪਹਿਲਾਂ ਆਪਣੇ ਗੁਰੂ ਪੀਰ ਫਕੀਰ ਆਪਣੇ ਨਮਸਤਕ ਹੁੰਦੇ ਆਪਾਂ ਉਹਨਾਂ ਦੀ, ਰੱਬ ਨਾਲ ਬਿਰਤੀ ਜੁੜਦੀ ਹੈ, ਤਾਂ ਕਿ ਆਪਣੇ 'ਚ ਇੱਕ ਪੋਜ਼ਿਟਿਵ ਥਿੰਕਿੰਗ ਆਉਂਦੀ ਸਾਰੀ ਆਪਣੀ।
ਜੀ। ਰੱਬ ਨਾਲ ਬਿਰਤੀ ਜੁੜਦੀ ਹੈ ਜੀ ਜਿਹੜਾ ਬੰਦਾ। ਬਿਲਕੁਲ ਜੀ, ਬਿਲਕੁਲ ਬਾਈ। ਤੇ ਇੱਧਰ ਬਾਈ ਜੇ ਦੇਖੀਏ ਮਾਸਟਰ ਬੈੱਡਰੂਮ 'ਚ ਤੇ ਵਾਸ਼ਰੂਮ ਵੀ ਬਹੁਤ ਖੁੱਲਾ ਡੁੱਲਾ ਹਨਾ ਬਾਈ।
ਇਹ ਵਾਸ਼ਰੂਮ ਆਇਆ ਆਪਣਾ, ਬਹੁਤ ਸਰ ਖੁੱਲ੍ਹਾ ਬਿਲਕੁਲ ਜੀ।
ਜੇ ਕਹਿ ਦਈਏ 12 ਬਾਈ ਮਤਲਬ ਦਾ 10 ਬਾਈ 10 ਦਾ ਤਾਂ ਹੋਊਗਾ ਜੀ।
ਹਾਂਜੀ ਸਰ, 10 ਵੀ 10 ਆ ਜੀ, ਪੂਰਾ ਸਹੀ ਪਛਾਣਿਆ ਸੀ ਨੇ।
ਜੀ। ਹੋਰ ਤਾਂ ਉਹੀ ਗੱਲ ਆ ਵੀ ਕਹਿੰਦੇ ਅੱਖਾਂ ਵੀ ਨਾਪਣ ਲੱਗ ਗਈਆਂ ਡੇਲੀ ਜਦੋਂ ਕੋਠੀਆਂ ਜਾਂਦੇ ਆ, ਪਰ ਬਹੁਤ ਸੋਹਣੇ ਨਾਲ ਇਧਰੋਂ ਬਲੈਕ ਕਲਰ ਤੇ ਇਧਰੋਂ ਵਾਈਟ ਦਾ ਕੰਬੀਨੇਸ਼ਨ।
ਹਾਂਜੀ ਸਰ, ਹਾਂ ਵਾਈਟ ਸਰ। ਇਹ ਸਰ ਪੂਰਾ ਅਸੀਂ ਹੈਚ ਬਣਾਈ ਹੋਈ ਰਹੀ ਡਾਊਨ ਸੇ ਜੀ, ਤਾਂ ਜੋ ਆਪਣਾ ਜੋ ਵਾਸ਼ਰੂਮ ਆਪਾਂ ਸ਼ਾਵਰ ਵਗੈਰਾ ਲੈਂਦੇ ਹਾਂ ਤਾਂ ਆਪਣਾ ਸਾਰਾ ਗਿੱਲਾ ਨਹੀਂ ਹੋਊਗਾ ਜੀ ਇਹ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਦੇਖ ਰੱਖਿਆ ਸਰ।
ਇਧਰ ਸਕਰੀਨ ਲਾਤੀ ਜੀ,
ਹਾਂ, ਤੇ ਨਾਲ ਸਰ ਇੱਥੇ ਸੀ ਨਾ ਅਸੀਂ ਥੋੜ੍ਹਾ ਜਿਹਾ ਸਾਡਾ ਕਨਸੈਪਟ ਰਹਿੰਦਾ ਹੈਗਾ ਜੀ, ਉਹ ਨੈਕਸਟ ਸਟੈਪ 'ਚ ਕਰਾਂਗੇ ਅਸੀਂ, ਇਹਨੂੰ ਕਵਰ ਕਰਾਂਗੇ। ਇੱਥੇ ਕਪਬੋਰਡ ਵਗੈਰਾ ਬਣੂਗਾ ਤੇ ਇੱਥੇ ਮਿਰਰ ਵਗੈਰਾ, ਯਾਨੀ ਕਿ ਡਰੈਸਿੰਗ ਪਲੱਸ ਬਾਥਰੂਮ ਆਲ ਇਨ ਵਨ ਜੀ।
ਇੱਕੋ ਚ ਆ ਜੀ। ਠੀਕ ਹੈ ਜੀ।
ਹਾਂਜੀ ਹਾਂ ਸਰ, ਹਾਂ ਅੰਦਰ ਪੂਰਾ ਤਿਆਰ ਹੋ ਕੇ ਨਿਕਲੋ ਸਰ।
ਅੰਦਰੋਂ ਹੀ ਬੰਦਾ ਤਿਆਰ ਨਿਕਲੇ ਪੂਰਾ ਜੀ। ਤੇ ਬਈ ਇਹ ਇੱਕ ਵਾਰ ਬਾਹਰੋਂ ਵੀ ਦਿਖਾ ਦਈਏ ਹਨਾ, ਬਾਹਰ ਵੀ ਕੰਮ ਬਹੁਤ ਸੋਹਣਾ ਹੋਇਆ ਹੋਇਆ।
ਹਾਂਜੀ ਸਰ, ਬਾਹਰੋਂ ਵੀ ਦਿਖਾਉਣਾ ਪਏ।
ਇੱਕ ਜੇ ਗੱਲ ਕਰੀਏ ਨਾ
ਹਾਂਜੀ,
ਗਰਾਊਂਡ ਫਲੋਰ ਤੇ ਗੱਲ ਤਾਂ ਨਹੀਂ ਹੋ ਸਕੀ ਕਿਉਂਕਿ ਬਾਈ ਹੋਰੀ ਆਏ ਸੀ ਸਵਾਗਤ ਕਰਨਾ ਸੀ ਉਹਨਾਂ ਦਾ।
ਹਾਂ ਹਾਂ ਸਰ, ਹਾਂਜੀ
ਪਰ ਹੁਣ ਜੇ ਡਿਜ਼ਾਈਨ ਦੀ ਗੱਲ ਕਰੀਏ ਬਾਈ, ਬ੍ਰਿਕ ਫੇਸ ਦੇ ਵਿੱਚ ਜਿਹੜਾ ਡਿਜ਼ਾਈਨ ਦੇਣਾ ਥੋੜਾ ਜਿਹਾ ਮੇਰੇ ਹਿਸਾਬ ਨਾਲ ਦੂਜੇ ਨਾਲੋਂ ਮੁਸ਼ਕਲ ਰਹਿੰਦਾ ਪਲਸਤਰ ਨਾਲ।
ਹਾਂਜੀ, ਬਹੁਤ ਜ਼ਿਆਦਾ ਜੀ, ਬਹੁਤ ਸਾਰੇ ਇਹਦਾ ਇਤਨੀ ਐਕੂਰੇਸੀ ਬਹੁਤ ਧਿਆਨ 'ਚ ਰੱਖਣੀ ਪੈਂਦੀ ਜੀ।
ਹਾਂ ਹਾਂ, ਵੀ ਯਾਰ ਸੋਹਣਾ ਲੱਗੂ ਕਿਹੜਾ ਕਿਤੇ ਵੀ ਆਪਾਂ ਕਰ ਦਈਏ ਕੰਮ ਆ ਹਨਾ।
ਹਾਂਜੀ ਸਰ, ਹਾਂਜੀ, ਇਹਦੀ ਸਿਲੈਕਸ਼ਨ ਸਰ ਥੋੜ੍ਹੀ ਜਿਹੀ ਜਾਣੀ ਕਿ ਟਫ ਰਹਿੰਦੀ ਹੈਗੀ ਜੀ।
ਜੀ।
ਹਾਂ, ਸਿਲੈਕਸ਼ਨ ਟਫ ਰਹਿੰਦੀ ਹੈ ਕਿਉਂਕਿ ਸਰ ਆਪਣਾ ਬਜਟ ਵੱਧ ਜਾਂਦਾ ਇਹਦੇ ਨਾਲ ਜੀ, ਬ੍ਰਿਕ ਵਰਕ ਨਾਲ ਜੀ, ਤੇ ਉਹਦੇ ਨਾਲ ਵੀ ਫਿਰ ਆਪਣਾ ਥੋੜ੍ਹਾ ਮਾਈਂਡ ਕਿਤੇ ਨਾ ਕਿਤੇ ਡਾਮਾਡੋਲਾ ਖਾਂਦਾ ਰਹਿੰਦਾ ਹੈਗਾ ਜੀ ਵੀ ਸਹੀ ਰਹੂਗਾ ਕਿ ਨਹੀਂ ਰਹੂਗਾ ਜੀ।
ਜੀ। ਠੀਕ ਹੈ ਜੀ। ਜੀ।
ਬਟ ਸਾਡਾ ਰਿਜ਼ਲਟ ਪੂਰਾ ਸਹੀ ਨਿਕਲਦਾ, ਇਹੋ ਜਿਹੀ ਗੱਲ ਨਹੀਂ। ਜੋ ਸਿਲੈਕਸ਼ਨ ਕਰੇ ਨੇ ਵੀ ਜੀ ਪੂਰੇ ਮੰਨਦੇ ਆ ਰਹੇ ਨੇਗੇ ਜੀ।
ਠੀਕ ਹੈ, ਠੀਕ ਹੈ ਜੀ। ਤੇ
ਤੇ ਆਹ ਸਰ ਨੀਚੇ ਅਸੀਂ ਇਹਦਾ ਵੁਡਨ ਫਲੋਰ ਯੂਜ਼ ਕਰਿਆ ਹੈਗਾ ਜੀ, ਤੇ ਥੋੜ੍ਹੀ ਰੋਇਲਟੀ ਵਾਸਤੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਸਰ ਜਿੰਨਾ ਵੀ ਕਨਸੈਪਟ ਤੁਸੀਂ ਦੇਖ ਰਹੇ।
ਹਜੇ ਥੋੜ੍ਹਾ ਕੰਮ ਸਫਾਈ ਵਾਲਾ ਰਹਿੰਦਾ ਮਤਲਬ ਕਰਨ ਵਾਲਾ, ਹਨਾ ਬਾਈ?
ਹਾਂ ਸਰ, ਹਾਂਜੀ ਹਾਂ ਸਰ।
ਬਾਈ ਜੇ ਗੱਲ ਕਰੀਏ ਹਨਾ, ਇੱਧਰ ਵੀ ਜਿਹੜੀ ਟਾਇਲ ਲਾਈ ਹੈ, ਇਹ ਵੀ ਬਹੁਤ ਸੋਹਣੀ ਲੱਗਦੀ ਹੈ ਯਾਰ।
ਹਾਂ ਸਰ, ਇਸ ਅਸੀਂ ਦੇਖੋ ਸਰ, ਤੁਹਾਨੂੰ ਦੱਸ ਰਿਹਾ ਮੈਂ ਜੀ ਵੀ ਸਾਰੀ ਸਾਡੀ ਕੋਠੀ ਰੈੱਡ ਹੋ ਚੁੱਕੀ ਹੈਗੀ ਜੀ।
ਜੀ। ਠੀਕ ਹੈ।
ਇਸੇ ਕੰਬੀਨੇਸ਼ਨ ਵਾਸਤੇ ਅਸੀਂ ਇੱਥੇ ਬਲੈਕ ਯੂਜ਼ ਕਰਿਆ ਜੀ, ਇੱਕ ਅਲੱਗ ਕਨਸੈਪਟ ਯੂਜ਼ ਕਰਿਆ ਜੀ ਇਹ।
ਠੀਕ ਹੈ। ਜਿਵੇਂ ਉੱਥੇ ਫੁਹਾਰਾ ਵਗੈਰਾ ਲੱਗਿਆ ਹੋਵੇ ਹਨਾ ਬਾਈ, ਜਾਂ ਲਾਈਟਿੰਗ ਰਾਤ ਨੂੰ ਬਹੁਤ ਸੋਹਣੀ।
ਹਾਂ ਸਰ, ਹਾਂ ਸਰ, ਹਾਂ ਸਰ, ਲਾਈਟਿੰਗ ਸੀ ਰਾਤ ਨੂੰ ਇਹਨਾਂ ਕੋਲ ਉਹ ਪ੍ਰੋਜੈਕਟਰ ਹੈਗਾ ਕਿ ਉਸ ਅਸੀਂ ਚਲਾਉਂਦੇ ਰਹਿੰਦੇ ਹੈਗੇ ਜੀ।
ਠੀਕ ਹੈ
ਹਾਂ, ਪਹਿਲਾਂ ਮੈਨੂੰ ਭੇਜ, ਪਿਛਲੀ ਵਾਰ ਲੈ ਕੇ ਰੱਖੇ ਸੀ ਪ੍ਰੋਜੈਕਟ ਇਹਨਾਂ ਨੇ ਜੀ।
ਜੀ।
ਤੇ ਸਰ ਪਹਿਲਾਂ ਫਿਲਹਾਲ ਅਸੀਂ ਨੇ ਇਹਨੂੰ ਕੋਈ ਜਿਹੜਾ ਬਣਾਇਆ ਸੀਗਾ ਜੀ, ਉਹ ਅਸੀਂ ਫਾਊਂਟੇਨ ਵਾਸਤੇ ਹੀ ਬਣਾਇਆ ਸੀਗਾ ਜੀ।
ਜੀ। ਠੀਕ ਹੈ।
ਬਟ ਇਹ ਹੁਣ ਅਮਰੀਕਾ ਰਹਿੰਦੇ ਨੇ, ਜਾਣੀ ਕਿ ਮੇਨਟੇਨ ਨਹੀਂ ਹੋਣਾ ਜੀ, ਇਸ ਕਰਕੇ ਅਸੀਂ ਸਲੈਬ ਲਾਤੀ।
ਠੀਕ ਹੈ।
ਉੱਥੇ ਸਰ ਬੈਠਣ ਵਾਸਤੇ, ਸੈਲਫੀ ਵਾਸਤੇ ਬਹੁਤ ਵਧੀਆ ਪ੍ਰੋਜੈਕਟ ਲੱਗ ਰਿਹਾ ਹੈਗਾ, ਹਰ ਇੱਕ ਨੂੰ ਬੰਦਾ ਪਸੰਦ ਕਰ ਰਿਹਾ ਹੈਗਾ ਜੀ।
ਠੀਕ ਹੈ ਬਾਈ ਜੀ।
ਇੱਕ ਅਲੱਗ ਹੀ ਦੀਵਾਰ ਨੂੰ ਅਸੀਂ ਹਾਈਲਾਈਟ ਕਰ ਚੁੱਕੇ ਹਾਂ ਜੀ ਇਹਨੂੰ ਜੀ।
ਜੀ। ਤੇ ਬਈ ਮੇਨ ਜਿਵੇਂ ਆ ਡੋਰ ਦਾ, ਜਿਵੇਂ ਦਰਵਾਜ਼ੇ ਹੁੰਦੇ ਨੇ, ਚਲੋ ਉਹਦੇ ਵਾਂਗੂ ਲੁੱਕ ਦੇਣ ਦੀ ਕੋਸ਼ਿਸ਼ ਕੀਤੀ ਹੈ ਨਾ, ਵਧੀਆ ਤਰੀਕੇ ਨਾਲ ਸੋਹਣਾ ਲੱਗਦਾ ਇਹ ਵੀ ਚੀਜ਼।
ਹਾਂ ਸਰ, ਹਾਂਜੀ ਹਾਂ। ਹਾਂ ਸਰ, ਦੇਖੋ ਸਰ, ਅਸੀਂ ਲੁੱਕ ਵੀ ਉਹੀ ਰੱਖੀ ਹੈ ਜੀ, ਆਰਚ ਵੀ ਉਹੀ ਰੱਖੀ ਹੈ ਜੀ।
ਜੀ।
ਬਟ ਜਿਵੇਂ ਸਰ ਹੁਣ ਜੇ ਬਾਹਰ ਜਿਹੜੇ ਸਨਲਾਈਟ 'ਚ ਜਿਹੜਾ ਵੁੱਡਨ ਹੈਗਾ ਜੀ, ਆਪਾਂ ਲੱਕੜ ਯੂਜ਼ ਕਰਦੇ ਹੈਗੇ, ਉਹਦੀ ਸਰ ਥੋੜ੍ਹੀ ਜਿਹੀ ਜਾਣੀ ਕਿ ਲੌਂਗ ਲਾਸਟਿੰਗ ਲਾਈਫ ਨਹੀਂ ਹੈਗੀ ਜੀ।
ਠੀਕ ਹੈ ਜੀ।
ਤੇ ਇਸ ਕਰਕੇ ਅਸੀਂ ਬਾਹਰ ਸਟੀਲ ਯੂਜ਼ ਕਰਿਆ, ਬਟ ਅਸੀਂ ਸ਼ੇਪ ਉਹੀ ਦਿੱਤੀ ਹੈ ਸਾਰੀ ਜੀ।
ਠੀਕ ਹੈ ਜੀ। ਤੇ ਬਾਈ ਜੇ ਹੁਣ ਗੱਲ ਕਰੀਏ, ਮੈਂ ਤੁਹਾਡੀ ਇੱਕ ਵੀਡੀਓ ਪਹਿਲਾਂ ਵੀ ਕਰੀ ਸੀ BR ਦੀ।
ਸ਼ੇਪ ਅਸੀਂ ਹਾਂ ਸਰ, ਹਾਂਜੀ ਹਾਂਜੀ
ਠੀਕ ਹੈ ਜੀ। ਜੇ BR ਤੋਂ ਬਾਅਦ ਗੱਲ ਕਰੀਏ, ਹੁਣ ਮੇਨ ਆਪਾਂ ਵਿਦ ਮਟੀਰੀਅਲ, ਆਰਕੀਟੈਕਚਰ, ਸਾਰੀ ਸਰਵਿਸ।
ਹਾਂਜੀ ਸਰ। ਹਾਂ ਸਰ, ਹਾਂ ਸਰ, ਸਾਰੀ ਕਰ ਰਹੇ ਜੀ।
ਠੀਕ ਹੈ ਜੀ।
ਇਹ ਵੀ ਸਰ ਤੁਹਾਡਾ ਬਹੁਤ ਵੱਡਾ ਸਾਨੂੰ ਸਹਿਯੋਗ ਹੈ ਜੀ।
ਜੀ ਜੀ, ਨਹੀਂ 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 ਬਾਈ, ਤੇ ਮੇਨ ਗੱਲ ਕੀ ਆ।
ਹਾਂ ਹਾਂ, ਉਹ ਸਰ ਤੁਹਾਨੂੰ ਦੱਸਿਆ, ਉਹ BR ਹੀ ਇਹਨਾਂ ਨੂੰ ਦਿਖਾਇਆ ਸੀ ਪਹਿਲਾਂ ਸਟਾਰਟਿੰਗ 'ਚ ਹੀ।
ਅੱਛਾ।
ਹਾਂ ਸਰ, ਸਟਾਰਟਿੰਗ 'ਚ ਦਿਖਾਇਆ ਸੀ।
ਠੀਕ ਹੈ
ਬਟ ਇਹ ਜਾਣੀ ਕਿ ਫੈਮਿਲੀ ਫਿਰ ਅਮਰੀਕਾ ਚਲੀ ਗਈ ਸੀਗੀ ਜੀ, ਜਾਣੀ ਕਿ ਅਸੀਂ ਥੋੜ੍ਹਾ ਜਿਹਾ ਤਿਆਰ ਤਾਂ ਕਰ ਲਿਆ ਸੀਗਾ ਜੀ, ਬਟ ਇਹ ਪੂਰਾ ਇੰਟੀਰੀਅਰ ਨਹੀਂ ਤਿਆਰ ਕਰਿਆ ਸੀ, ਪਰ ਆਲ ਓਵਰ ਵਿਊ ਦਿਖਾਤਾ ਸੀ ਇਹਨਾਂ ਨੂੰ ਜੀ।
ਜੀ। ਬਾ ਇੱਕ ਚੀਜ਼ ਫੈਮਿਲੀ ਦੀ ਬਸ ਇੱਕ ਤਾਰੀਫ ਮੈਨੂੰ ਬਹੁਤ ਵਧੀਆ ਲੱਗੀ ਵੀ ਬਾਈ ਹੋਰਾਂ ਦੀ ਤਾਰੀਫ ਕਰਨੀ ਬਣਦੀ ਆ।
ਹਾਂਜੀ ਸਰ।
ਸਾਰੇ ਘਰ ਦੇ ਵਿੱਚ ਸਿੱਖ ਬਿਰਤੀ, ਤੇ ਉੱਪਰ ਵੀ ਦੇਖੋ ਤੁਸੀਂ, ਤੇ ਕਹਿੰਦੇ ਹੁੰਦੇ ਵੀ ਸਦਾ ਝੂਲਦੇ ਰਹਿਣੇ ਨੇ।
ਹਾਂ ਹਾਂ ਸਰ, ਹਾਂਜੀ ਹਾਂਜੀ ਸਰ। ਸਰ ਦੇਖੋ ਹੁਣ ਇਹ ਦੇਖੋ ਹੁਣ ਆ ਗਏ ਜੀ, ਇਹ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਇਹ ਪਾਠ ਕਰਾਉਣਗੇ ਜੀ।
ਜੀ। ਜੀ।
ਹਾਂ ਸਰ, ਤੁਹਾਨੂੰ ਉਹਦੇ ਸਰ ਮੈਂ ਬਾਅਦ ਚ ਫੋਟੋ ਵਗੈਰਾ ਭੇਜ ਦੂੰਗਾ ਜੀ।
ਠੀਕ ਹੈ।
ਪਾਠ ਕਰਾਉਂਦੇ ਵਧੀਆ ਸਰ, ਪੁੰਨਦਾਨ ਵਧੀਆ ਕਰਦੇ ਨੇਗੇ। ਤੇ ਇੱਥੇ ਹਾਂ ਸਰ, ਇੱਥੇ ਜਾਣੀ ਕਿ ਇੱਕ ਪਾਠ ਕਰਾਉਣਗੇ ਇੱਕ ਸਰ ਠੇਕੇਦਾਰ ਜੀ ਕਿੱਥੇ ਜਾਣਾ ਨੇ ਇਹ?
ਜਦੋਂ ਪਿੰਡ ਆਉਂਦੇ ਪੁੰਨ ਕਰਕੇ ਜਾਂਦੇ ਆ,
ਉਹ ਪਿੰਗਲਵਾੜੇ ਜੀ, ਬੱਚਿਆਂ
ਪਿੰਗਲਵਾੜੇ ਸਰ ਜੀ।
ਪਿੰਗਲਵਾੜੇ ਸੇਵਾ ਕਰਕੇ ਆਉ।
ਨੂੰ ਭੋਜਨ ਖਵਾਉਂਦੇ ਨੇ ਜੀ।
ਹਾਂ, ਬੱਚਿਆਂ ਨੂੰ ਭੋਜਨ ਖਵਾਉਂਦੇ ਨੇ, ਵਧੀਆ ਸੇਵਾ ਕਰਕੇ ਸਰ।
ਠੀਕ ਹੈ ਜੀ।
ਇਹੋ ਜਿਹੀ ਗੱਲ ਜਾਣੀ ਕਿ ਇਨਸਾਨ ਜਿਹੜੇ ਕਿ ਜਾਣੀ ਕਿ ਧਰਤੀ ਨਾਲ ਜੁੜਿਆ ਹੋਇਆ ਜੀ, ਇਹੋ ਜਿਹੀ ਗੱਲ ਨਹੀਂ ਵੀ ਅਮਰੀਕਾ ਵਗ ਉਹ ਕਲਚਰ 'ਚ ਰੁੱਝ ਗਏ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਤੇ ਇੱਕ ਬਈ ਥੋੜਾ ਜਿਹਾ ਨਾ ਬਜਟ ਦਾ ਇੱਕ ਕੋਈ ਅਪਰੋਕਸ ਕੀ ਲੱਗ ਸਕਦਾ, ਮਤਲਬ ਕਿੰਨੇ ਕੁ ਦਾ ਆਪਣਾ ਬਜਟ ਹੋਊ ਇਹਦਾ?
ਦੇਖੋ ਸਰ, 50 ਪਲੱਸ ਜਾਊਗਾ ਜੀ।
50 ਪਲੱਸ ਜਾਊ।
ਹਾਂ, 50 ਪਲੱਸ ਜਾਊਗਾ ਜੀ। ਹਾਂ ਜੀ,
ਠੀਕ ਹੈ ਬਾਈ ਜੀ। ਤੇ ਜਿਹੜਾ ਬਾਈ ਤੁਸੀਂ ਵਿਦ ਮਟੀਰੀਅਲ ਚ ਲੈਂਦੇ ਹੋ, ਕੰਮ ਕਰਦੇ ਹੋ, ਤੇ ਇੱਕ ਐਵਰੇਜ ਵੀ 1500, 1600, 1800 ਪਰ ਸਕੁਅਰ ਫੁੱਟ ਕਿੰਨੇ ਤੋਂ ਸ਼ੁਰੂ ਹੋ ਜਾਂਦਾ?
ਹਾਂ ਹਾਂ ਜੀ, ਹਾਂ ਸਰ। ਸਰ ਦੇਖੋ ਜਿਹੜਾ ਸਿਵਲ ਵਰਕ ਹੈ ਸਾਡਾ ਜੀ, ਉਹ 1500 ਤੋਂ ਸਟਾਰਟਿੰਗ ਹੁੰਦੀ ਜੀ।
ਜੀ। ਜੀ।
ਹਾਂ,
ਜੇ ਵਿਦ ਇੰਟੀਰੀਅਰ ਸਾਰਾ ਹੀ ਕਰਾਉਣਾ ਹੋਵੇ ਟੋਟਲੀ?
ਉਹ ਸਰ ਪਤਾ ਗੱਲ ਕੀ, ਅਸੀਂ ਨਾ ਪਹਿਲਾਂ ਜੀ ਐਕਸਲ ਸ਼ੀਟ ਤਿਆਰ ਕਰਦੇ ਹਾਂ ਜੀ ਵੀ ਉਹਨੇ ਅੰਦਰ ਕਿੰਨਾ ਕੁ ਕੰਮ ਕਰਾਉਣਾ ਗਾ ਜੀ।
ਠੀਕ ਹੈ।
ਵੀ ਕੀ ਮਟੀਰੀਅਲ ਲਵਾਉਣਾ ਗਾ।
ਹਾਂ, ਕੀ ਕੀ ਉਹਨੇ ਮਟੀਰੀਅਲ ਲਾਉਣਾ, ਕਿੰਨਾ ਕੰਮ ਕਰਾਉਣਾ, ਵੀ ਡਾਊਨ ਸੀਲਿੰਗ ਦੀ ਜ਼ਰੂਰਤ ਉਹਨੂੰ ਹੈਗੀ ਕਿ ਨਹੀਂ ਹੈਗੀ ਜੀ, ਫਰਨੀਚਰ ਉਹਨੂੰ ਕਿੰਨਾ ਕੁ ਚਾਹੀਦਾ ਹੈ ਜੀ, ਕਾਬੋਰਡ ਕਿੰਨੇ ਕੁ ਚਾਹੀਦੇ ਨੇ। ਦੇਖੋ ਸਰ, ਜਿਹੜਾ ਸਿਵਲ ਹੈ, ਸਿਵਲ ਤਾਂ ਸੇਮ ਹੋਣਾ ਹੀ ਹੋਣਾ ਆਪਣਾ ਜੀ। ਸਿਵਲ ਤਾਂ 1500 ਸਕੁਅਰ ਫੁੱਟ 'ਚ ਆਏਗਾ ਜੀ ਸਰ, ਠੀਕ ਹੈ ਜੀ। ਇੰਟੀਰੀਅਰ ਨੂੰ ਸਰ ਅਸੀਂ ਉਹ ਦੇਖ ਲੈਂਦੇ ਜੀ, ਉਹਦੀ ਐਕਸਲ ਸ਼ੀਟ ਬਣਾ ਲਾਂਗੇ। ਜਿਵੇਂ ਸਰ ਅਸੀਂ ਉਰੇ ਦੇਖਿਆ ਹੈਗਾ ਜੀ, ਇਕੱਲੀ ਲੌਬੀ ਲੌਬੀ ਕਰਾਈ ਹੈ, ਲੌਬੀ ਹੋ ਗਈ, ਕਿਚਨ ਹੋ ਗਈ ਤੇ ਇੱਕ ਡਰਾਇੰਗ ਰੂਮ ਦਾ ਪਾਰਟੀਸ਼ਨ ਹੋ ਗਿਆ ਤੇ ਕਿਚਨ ਦਾ ਪਾਰਟੀਸ਼ਨ ਹੋ ਗਿਆ ਤੇ ਥੋੜੀ ਜਿਹੀ ਆਪਣੀ ਸਟੇਅਰ ਦਾ ਵਰਕ ਹੋ ਗਿਆ ਜੀ। ਬਾਕੀ ਉੱਪਰ ਕੁਝ ਨਹੀਂ ਕਰਾ, ਬਾਕੀ ਸਾਰਾ ਫਰਨੀਚਰ ਸਾਡਾ ਰੈਡੀਮੇਡ ਹੈਗਾ ਜੀ।
ਠੀਕ ਹੈ, ਠੀਕ ਹੈ ਜੀ। ਤੇ ਲਓ ਵੀ ਦੋਸਤੋ, ਤੁਸੀਂ ਵੀ ਦੱਸਿਓ ਵੀ ਬਾਈ ਹੋਰਾਂ ਨੇ ਘਰ ਜਿਹੜਾ ਤਿਆਰ ਕੀਤਾ ਕਿਵੇਂ ਲੱਗਿਆ, ਤੇ ਅੱਗੇ ਬਾਈ ਅਮਰੀਕਾ ਵਾਲੇ ਤੋਂ ਜਾਣਦੇ ਆ ਵੀ ਉਹਨਾਂ ਨੂੰ ਕਿਵੇਂ ਲੱਗਿਆ ਘਰ ਦੇ ਵਿੱਚ ਐਂਟਰ ਹੋਏ।
ਹਾਂਜੀ ਹਾਂ ਸਰ, ਮੇਨ ਸਰ ਦੇਖੋ ਉਹ ਹੈ ਜੀ।
ਸਰ ਸਤਿ ਸ਼੍ਰੀ ਅਕਾਲ ਜੀ, ਤੇ ਸਵਾਗਤ ਆ ਪਹਿਲਾਂ ਤਾਂ ਪੰਜਾਬ ਦੇ ਵਿੱਚ, ਤੇ ਮੁਬਾਰਕਾਂ, ਘਰ ਬਹੁਤ ਸੋਹਣਾ ਬਣਿਆ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ, ਧੰਨਵਾਦ ਜੀ, ਸ਼ੁਕਰੀਆ,
ਤੇ ਅੱਗੇ ਹੁਣ ਤੁਹਾਡੇ ਤੋਂ ਜਾਣਾਂਗੇ ਵੀ ਬਾਈ ਪ੍ਰੀਤ ਤੇ ਮਿਸਤਰੀ ਸਾਹਿਬ ਨੇ ਕੰਮ ਦੀ ਮਤਲਬ ਕਿਸ ਤਰ੍ਹਾਂ ਦਾ ਲੱਗਿਆ ਤੁਹਾਨੂੰ ਕੰਮ, ਜਿਵੇਂ ਤੁਸੀਂ ਸੋਚਿਆ ਸੀਗਾ ਉੱਥੋਂ?
thank you. ਹਾਂਜੀ, ਜੋ ਅਸੀਂ ਭਾਜੀ ਸੋਚਿਆ ਸੀਗਾ ਉਹ ਤੋਂ 100% ਵਧੀਆ ਹੀ ਬਣਾ ਕੇ ਦਿੱਤਾ।
ਜੀ
ਅਤੇ ਇਹ ਆਪਣਾ ਭਰਾ ਆਇਆ ਅਤੇ ਬਾਈ ਸਾਡਾ ਮਿਸਤਰੀ, ਸਾਡੇ ਪਿੰਡ ਦਾ ਸਾਡਾ ਵੱਡਾ ਵੀਰ ਆ, ਅਤੇ ਦੋਹਾਂ ਨੇ ਰਲ ਕੇ ਬਹੁਤ ਸੋਹਣਾ ਮੈਨੂੰ ਘਰ ਬਣਾ ਕੇ ਦਿੱਤਾ।
ਜੀ ਜੀ
ਅਤੇ ਮੇਰੇ ਜਾਣੀ ਜਿੰਨੀ ਮੈਂ ਸੋਚਿਆ ਸੀ ਉਹ ਤੋਂ ਕਿਤੇ ਬੈਟਰ ਆ, ਸੋਹਣਾ ਬਣਾਇਆ ਘਰ ਅਤੇ ਸਾਨੂੰ ਬੜਾ ਪਸੰਦ ਆਇਆ।
ਜੀ
ਆ ਕੇ ਜਦੋਂ ਸਾਡੀ ਫੈਮਿਲੀ ਨੇ ਐਂਟਰ ਕੀਤਾ ਤਾਂ ਮੇਰਾ ਬੇਟਾ ਆਇਆ ਸੀਗਾ, ਵਾਪਸ ਚਲਾ ਗਿਆ ਉਹ, ਅਤੇ ਬਹੁਤ ਜ਼ਿਆਦਾ ਮਤਲਬ ਸਾਨੂੰ ਪਿਆਰਾ ਲੱਗਿਆ ਆਪਦਾ ਘਰ।
ਜੀ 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 ਜੀ।
ਅਤੇ ਅਸੀਂ ਜੋ ਸੋਚਿਆ ਸੀਗਾ ਉਸੇ ਤਰ੍ਹਾਂ ਦਾ ਜੋ ਸਾਨੂੰ ਇਹਨਾਂ ਨੇ ਨਕਸ਼ੇ ਦੇ ਵਿੱਚ ਦਿਖਾਇਆ ਸੀਗਾ, ਉਹਦੇ ਨਾਲੋਂ ਵੀ ਬੈਟਰ ਵਧੀਆ ਬਣਾ ਕੇ ਦਿੱਤਾ ਇਹਨਾਂ ਨੇ ਘਰ, ਕੋਈ ਘਾਟ ਨਹੀਂ ਛੱਡੀ।
ਠੀਕ ਹੈ ਜੀ। ਜੀ, ਤੇ ਇੱਕ ਚੀਜ਼ ਹੋਰ ਹੁੰਦੀ ਹੈ ਜੀ ਮੇਨ, ਕਿਉਂਕਿ ਜਦੋਂ ਆਪਾਂ ਬਾਹਰ ਮਿਹਨਤਾਂ ਕਰਦੇ ਹਾਂ ਤੇ ਮਿਹਨਤਾਂ ਨਾਲ ਆਪਾਂ ਕਮਾਈਆਂ ਕਰਦੇ ਹਾਂ, ਪੰਜਾਬੀਆਂ ਨੇ ਕਹਿੰਦੇ ਬਹੁਤ ਮਿਹਨਤਾਂ ਮੱਲਾਂ ਮਾਰੀਆਂ ਨੇ ਬਾਹਰ, ਪਰ ਇੱਥੇ ਜਦੋਂ ਰੁਪਈਆ ਲੱਗਦਾ ਇੱਕ ਦਿਲ 'ਚ ਡਰ ਜਿਹਾ ਵੀ ਹੁੰਦਾ ਯਾਰ ਕਿਤੇ ਕੋਈ ਆਰਕੀਟੈਕਚਰ ਜਾਂ ਮਿਸਤਰੀ ਵੀ ਆਪਣਾ ਫਾਲਤੂ ਹੀ ਖਰਚਾ ਨਾ ਕਰਾ ਦੇ, ਤੇ ਉਸ ਤਰ੍ਹਾਂ ਦੀ ਕੋਈ ਮਤਲਬ ਲੱਗਿਆ ਤਾਂ ਨਹੀਂ ਆਪਾਂ ਨੂੰ ਵੀ ਆਪਣਾ ਜ਼ਿਆਦਾ ਹੋ ਗਿਆ ਖਰਚਾ, ਜਿਵੇਂ ਆਪਾਂ ਸੋਚਿਆ ਹੁੰਦਾ ਵੀ ਯਾਰ ਆਪਾਂ ਆਹ ਬਜਟ 'ਚ ਘਰ ਬਣਾਉਣਾ ਗਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਹਾਂ ਬਿਲਕੁਲ ਜੀ। ਦੇਖੋ ਸਟਾਰਟਿੰਗ 'ਚ ਤਾਂ ਖਦਸ਼ੇ ਤਾਂ ਹੁੰਦੇ ਨੇ ਹਰੇਕ ਨੂੰ, ਸੱਚਾਈ ਹੈ ਇਹ ਹੁੰਦਾ ਵੀ ਮਤਲਬ ਸਾਡੇ ਪੈਸੇ ਦਾ ਕੋਈ ਮਿਸਯੂਜ ਨਾ ਹੋ ਜਾਏ ਜਾਂ ਮਟੀਰੀਅਲ ਮਾੜਾ ਨਾ ਲਾ ਦੇਣ।
ਬਿਲਕੁਲ ਜੀ। ਜੀ
ਬਾਕੀ ਜਿਵੇਂ ਚਿਣਾਈ ਦਾ ਕੰਮ ਸੀਗਾ, ਮੈਨੂੰ ਬੜਾ ਇਤਬਾਰ ਆ, ਸਾਡੇ ਇਹ ਮਤਲਬ ਫੈਮਿਲੀ ਟੂ ਫੈਮਿਲੀ ਕੰਮ ਕਰਦੇ ਆ ਰਹੇ ਨੇ ਹਰਪਾਲ ਸਿੰਘ ਹੁਣੀ ਸਾਡੇ ਮਿਸਤਰੀ ਜੀ, ਅਤੇ ਬਾਈ ਨੇ ਸਾਡੇ ਗੁਆਂਢ 'ਚ ਪਹਿਲਾਂ ਇੱਕ ਕੋਠੀ ਬਣਾਈ ਆ ਅਤੇ ਉੱਥੋਂ ਪੋਜੀਟਿਵ ਰਿਜ਼ਲਟ ਆਏ ਨੇ ਸਾਰੇ, ਬਹੁਤ ਸੋਹਣਾ ਕਹਿੰਦੇ ਕੰਮ ਕੀਤਾ।
ਠੀਕ ਹੈ ਜੀ। ਜੀ ਜੀ
ਬਾਕੀ ਮੈਂ ਰੋਜ਼ ਹੁਣ ਤਾਂ ਦੇਖੋ ਮੀਡੀਆ ਸਿਸਟਮ ਹੈ, ਸੋਸ਼ਲ ਮੀਡੀਆ, ਐਵਰੀਡੇ ਮੈਨੂੰ ਸਾਰਾ ਇਹ ਦਿਖਾਉਂਦੇ ਰਹਿੰਦੇ ਸੀਗੇ ਜੋ ਵੀ ਅਸੀਂ ਕਰ ਰਹੇ ਹਾਂ, ਅਤੇ ਵਧੀਆ ਮਤਲਬ ਰੋਜ਼ ਦੀ ਮੈਨੂੰ ਨਾਲ ਦੀ ਨਾਲ ਰਿਪੋਰਟ ਮਿਲਦੀ ਸੀ।
ਜੀ ਜੀ। ਠੀਕ ਹੈ
ਵਧੀਆ ਕੰਸਟਰਕਸ਼ਨ ਕੀਤੀ ਹੈ, ਲੱਕੜ ਦਾ ਕੰਮ ਸਾਰਾ ਜਿੰਨਾ ਵੀ ਇੰਟੀਰੀਅਰ ਸਿਸਟਮ ਹੈ ਸਾਰਾ ਬਾਈ ਨੇ ਬੜਾ ਇੱਕ ਤਰੀਕੇ ਨਾਲ ਯੋਜਨਾਬੱਧ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਿਸਟਮ ਨਾਲ ਬਣਾ ਕੇ ਦਿੱਤਾ ਘਰ, ਕੋਈ ਚੀਜ਼ ਦੀ ਘਾਟ ਨਹੀਂ।
ਠੀਕ ਹੈ ਜੀ।
ਬਾਕੀ ਸਾਹਮਣੇ ਮੇਰਾ ਪਰਿਵਾਰ ਆ, ਉਧਰੋਂ ਮੈਨੂੰ ਸਹੀ ਰਿਪੋਰਟ ਆਉਂਦੀ ਰਹੀ ਆ ਵੀ ਵਧੀਆ ਕੰਮ ਕਰਦੇ ਨੇ, ਕੋਈ ਲਾਂਭੇ ਵਾਲਾ ਕੰਮ ਵੀ ਨਹੀਂ।
ਜੀ ਜੀ।
ਤੇ ਬਾਈ ਜੀ ਬਹੁਤ ਬਹੁਤ ਧੰਨਵਾਦ। ਤੇ ਮੇਨ ਗੱਲ ਜੇ ਗੱਲ ਕਰੀਏ ਮਿਸਤਰੀ ਤੇ ਬਾਈ ਪ੍ਰੀਤ ਹੋਰਾਂ ਦਾ ਵੀ ਚਲੋ ਇੱਕ ਟੀਮ ਵਰਕ ਹੈ, ਪਰ ਟੀਮ ਵਰਕ ਦਾ ਜਿਹੜਾ ਨਤੀਜਾ ਉਹ ਬਾਕੀ ਰਿਵਿਊ ਕਹਿੰਦੇ ਹੁੰਦੇ ਆ, 5 ਚੋਂ 5 ਬਾਈ ਹੋਰਾਂ ਨੇ ਸਟਾਰ ਦਿੱਤੇ।
Thank you ਭਾਜੀ। ਹਾਂਜੀ, ਬਿਲਕੁਲ
ਹਾਂ
ਅੱਗੇ ਬਾਈ ਪ੍ਰੀਤ ਤੁਸੀਂ ਕੁਝ ਅਖੀਰ ਤੇ ਕਹਿਣਾ ਚਾਹੋ?
ਨਹੀਂ, ਤੇ ਬਾਕੀ ਵੀਰ ਜੀ ਗੱਲ ਇੱਦਾਂ ਆ ਜਾਂਦੀ ਹੈ, ਜਿਵੇਂ ਵੀਰ ਜੀ ਤੁਹਾਨੂੰ ਦੱਸ ਰਹੇ ਨੇ, ਹੁਣ ਤਾਂ ਸਿਸਟਮ ਕਾਫੀ ਅਪਡੇਟ ਹੋ ਗਿਆ, ਸੋਸ਼ਲ ਮੀਡੀਆ ਆ ਗਿਆ ਜੀ ਅਤੇ ਟੈਲੀਕਾਮ ਵਗੈਰਾ ਵਧੀਆ ਸਿਸਟਮ ਨੇ, ਇਹਨਾਂ ਕੋਲ ਵੀਡੀਓ ਜਾਂਦੇ ਰਹਿੰਦੇ ਸੀਗੇ ਅਤੇ ਮੇਰੇ ਤੋਂ ਇਲਾਵਾ ਵੀ ਆਪਣੇ ਦੋਸਤਾਂ ਮਿੱਤਰਾਂ ਤੋਂ ਇਹਨਾਂ ਕੋਲ ਵੀਡੀਓ ਜਾਂਦੀ ਰਹਿੰਦੀ ਸੀ ਅਤੇ ਕਿਸੇ ਵੀ ਜਾਣੀ ਕਿ ਇਨਸਾਨ ਨੇ ਸਾਡਾ ਨੈਗੇਟਿਵ ਰਿਸਪੌਂਸ ਨਹੀਂ ਦਿੱਤਾ ਜੀ, ਰਿਵਿਊ ਨਹੀਂ ਦਿੱਤਾ ਜੀ।
ਰਿਵਿਊ ਨਹੀਂ ਦਿੱਤਾ ਜੀ।
ਅਤੇ ਸਰ ਬਾਕੀ ਦੂਸਰੀ ਗੱਲ ਇਹ, ਜਦੋਂ ਆਪਣੇ ਨਾਲ ਕਲਾਇੰਟ ਸਹੀ ਹੁੰਦਾ ਹੈਗਾ ਜੀ ਤਾਂ ਆਪਣਾ ਵੀ ਮਨ ਖੁਸ਼ ਹੋ ਕੇ 2 ਰੁਪਏ ਹੋਰ ਵੱਧ ਜੀ ਕਰਦਾ ਵੀ ਆਪਾਂ ਵਧੀਆ ਕੰਮ ਕਰੀਏ ਜੀ।
ਜੀ ਜੀ
ਅਤੇ ਸਰ ਕਿਤੇ ਵੀ ਆਪਾਂ ਨੇ ਮਟੀਰੀਅਲ ਦੇ ਵਿੱਚ ਚੰਗਾ ਗੱਲਬਾਤ ਨਹੀਂ ਕਰੀ ਵੀ ਆਪਾਂ ਨੇ ਇੱਥੋਂ 2 ਰੁਪਏ ਬਚਾਉਣੇ, ਸੁੱਖ ਨਾਲ 2 ਰੁਪਏ ਅਸੀਂ ਵੱਧੇ ਲਾ ਕੇ ਜਾ ਰਹੇ ਹਾਂ ਜੀ, ਕੁਛ ਇੱਥੋਂ ਕਮਾ ਕੇ ਨਹੀਂ ਜਾ ਰਹੇ, ਇੱਜ਼ਤ 'ਤੇ ਕਮਾ ਕੇ ਜਾ ਰਹੇ ਹਾਂ ਜੀ।
ਠੀਕ ਹੈ ਜੀ।
ਬਿਲਕੁਲ
ਹਾਂ ਜੀ,
ਪਰ ਸਭ ਤੋਂ ਵੱਡੀ ਗੱਲ ਹੁੰਦੀ ਇੱਜ਼ਤ ਹੈ, ਜੇ
ਹਾਂਜੀ ਸਰ,
ਸਹੀ ਹੈ, ਬਿਲਕੁਲ
ਇੱਜ਼ਤ ਬਣ ਗਈ ਕੰਮ ਤਾਂ ਆ ਹੀ ਜਾਣਾ ਹੀ ਸਾਰਾ।
ਹਾਂ ਜਿਵੇਂ
ਬਿਲਕੁਲ
ਜੀ
ਸਾਡੇ ਬਾਈ ਜੀ ਨੇ ਦੱਸਿਆ ਗਾ ਆਪਾਂ ਨੂੰ ਜੀ ਵੀ ਸਾਨੂੰ ਅਸੀਂ 100 ਚੋਂ 100 ਨੰਬਰ ਦੇ ਦਾਂਗੇ, ਜਿਵੇਂ ਤੁਸੀਂ ਵੀ ਕਹਿ ਰਹੇ ਹੋ ਵੀ ਤੁਹਾਡੇ 5 ਦੇ 5 ਸਟਾਰ ਪੱਕੇ ਨੇ ਜੀ, ਅਤੇ ਸਰ ਅਸੀਂ ਉਹਨਾਂ ਸਟਾਰਾਂ ਕਰਕੇ ਹੀ ਗਾਂਹ ਬੰਦਾ ਗਾਹਾਂ ਵੱਧਦਾ ਹੈਗਾ ਜੀ।
ਜੀ ਜੀ ਬਿਲਕੁਲ ਜੀ।
ਬਿਲਕੁਲ।
ਅੱਗੇ ਮੇਨ ਗੱਲ ਹੁੰਦੀ ਹੈ ਬਾਈ ਜੀ, ਜਿਵੇਂ ਬਾਈ ਹੋਰਾਂ ਦੀ ਤਾਂ ਮੈਂ ਸੋਚ ਦੇਖੀ ਵੀ ਪੂਰੇ ਘਰ ਦੇ ਵਿੱਚ ਸਿੱਖ ਬਿਰਤੀਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਬਾਈ ਹੋਰਾਂ ਨੇ, ਬਹੁਤ ਵਧੀਆ, ਮਤਲਬ ਵੀ ਬਾਹਰ ਰਹਿ ਕੇ ਵੀ ਆਪਣੇ ਜੜ੍ਹਾਂ ਨਾਲ ਜੁੜੇ ਹੋਏ ਨੇ।
ਹਾਂ ਸਰ, ਜੜ੍ਹਾਂ ਸਰ ਜੁੜੇ। ਸਰ ਹੁਣ ਤੁਹਾਨੂੰ ਦੱਸਿਆ, ਹੁਣ ਇਹ ਆਏ ਨੇ ਜੀ ਅਤੇ ਹੁਣ ਇਹ ਆ ਕੇ ਅਖੰਡ ਪਾਠ ਕਰਾਉਣਗੇ, ਉੱਧਰ ਪਿੰਗਲਵਾੜੇ ਜਾਣਗੇ, ਯਾਨੀ ਕਿ ਇੱਦਾਂ ਨਹੀਂ ਹੈ ਇਕੱਲੀਆਂ ਫੋਟੋਆਂ 'ਤੇ ਇੱਕ ਅਸੀਂ ਸੀਮਿਤ ਨਹੀਂ ਹੈਗੇ ਜੀ, ਇਹ ਪੂਰੀ ਸ਼ਰਧਾ ਨਾਲ ਆਪਣਾ ਦਾਨ ਪੁੰਨ ਵੀ ਕਰਕੇ ਜਾਂਦੇ ਨੇ ਜੀ ਇਹ।
ਤੇ ਜੀ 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 ਠੀਕ ਹੈ ਬਾਈ ਜੀ।
ਹਾਂ, ਅਤੇ 2 ਮਹੀਨੇ ਆਉਂਦੇ ਨੇ ਸਰ ਜੀ ਇਹ, ਅਤੇ ਹੁਣ ਫੇਰ ਅਮਰੀਕਾ ਚਲੇ ਜਾਣਗੇ ਜੀ ਇਹ।
ਜੀ ਤੇ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
thank you ਵੀਰ ਜੀ, ਸਤਿ ਸ਼੍ਰੀ ਅਕਾਲ।
ਤੇ ਲਓ ਵੀ ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਬਾਈ ਜੀ ਹੋਰਾਂ ਦਾ ਘਰ ਕਿਵੇਂ ਲੱਗਿਆ। ਧੰਨਵਾਦ ਦੋਸਤੋ।